8-9 ਚ ਸੰਤ ਜਿਹੜਾ ਸੱਤਾ ਪਿੰਦੀ ਆ, ਸਰ ਬਿਕਰਮ ਸਿੰਘ ਮਜੀਠੀਏ ਦੇ ਗ੍ਰੀਨ ਐਵਨਿਊ ਘਰ 'ਚ, 43 ਗ੍ਰੀਨ ਐਵਨਿਊ ਘਰ ਅੰਮ੍ਰਿਤਸਰ 'ਚ ਸਾਨੂੰ ਮਿਲੇ।
ਜਿੱਥੋਂ ਗ੍ਰਿਫਤਾਰ ਕੀਤਾ?
ਨਹੀਂ, ਜਿੱਥੇ ਸਾਨੂੰ ਮਿਲ, ਜਦੋਂ ਗ੍ਰਿਫਤਾਰ ਕੀਤਾ ਜੀ, ਉਹ ਹਾਂਜੀ ਇੱਥੋਂ ਗ੍ਰਿਫਤਾਰ, ਸੇਮ ਉਸੇ ਘਰ 'ਚ ਅਸੀਂ ਇਹਦੇ ਰੈਜ਼ੀਡੈਂਸ 'ਤੇ ਸਾਨੂੰ ਮਿਲੇ।
ਹਾਂ, ਜਿੱਥੋਂ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ ਕਾਰਵਾਈ ਕੀਤੀ। ਠੀਕ ਹੈ,
ਸੱਤੇ ਦੇ ਪਿੰਦੀ ਨੇ ਮਿਲਾਇਆ ਕਿ ਮੇਰੇ ਜਿਗਰੀ ਯਾਰ ਨੇ, ਇਹ ਕੈਨੇਡੀਅਨ ਨੇ, NRI ਨੇ।
ਠੀਕ ਹੈ, ਠੀਕ,
ਪਹਿਲੀ ਵਾਰੀ ਸਾਡੀ ਮੁਲਾਕਾਤ ਉੱਥੇ, ਤੇ ਫਿਰ ਤੇ ਕਈ ਵਾਰੀ ਕਈ ਅਫੀਸ਼ੀਅਲੀ ਫੰਕਸ਼ਨਾਂ 'ਚ, ਸਰਕਾਰ ਦੇ ਫੰਕਸ਼ਨਾਂ 'ਚ, ਕਈ ਸ਼ਗਨਾਂ ਵਿਹਾਰਾਂ ਦੇ ਇਹਦੀਆਂ ਗੱਡੀਆਂ ਸਰਕਾਰੀ ਉਦੋਂ ਕਈ ਵਾਰੀ ਉਹ DO letter 'ਚ ਲਿਖਿਆ ਸਭ ਕੁਝ ਜੀ।
ਬਿਲਕੁਲ ਬਿਲਕੁਲ।
ਹਾਂਜੀ, ਤੇ ਅਸੀਂ ਦੱਸਿਆ ਕਿ ਬਾਜਾ ਆ ਵੀ ਬਾਜਾ ਤੇ ਸਾਨੂੰ ਵੀ ਬਚਾ ਲਾ। ਇਹ ਉੱਥੋਂ ਫਿਰ ਇਹਨੇ ਸੋਚਿਆ ਕਿ ਮੇਰੇ ਖਿਲਾਫ ਬੋਲਦੇ ਪਏ, ਮੈਂ CM, super CM ਆ, ਇਹਦੇ ਐਵੇਂ ਟੁੱਟੇ ਭੱਜੇ MLA ਆ ਤੇ ਇਹਨੇ ਪਰਵਾਹ ਨਹੀਂ ਸਾਡੀ ਕਰਦਾ ਜੀ।
ਨਿਰੰਜਨ ਸਿੰਘ ਵੀ ਇਹ ਜ਼ਿਕਰ ਕਰਦੇ ਨੇ ਕਿ ਸਬੂਤ ਬਾਹਰ ਆਉਣਗੇ। ਉਹ ਸਬੂਤ ਕਿਹੜੇ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉੱਥੇ ਮੌਜੂਦ ਸੀ ਪਰ ਹੁਣ ਤੱਕ ਧੂੜ ਜੰਮਦੀ ਰਹੀ, ਹੁਣ ਧੂੜ ਝਾੜੀ ਜਾ ਰਹੀ ਹੈ?
ਸੱਤਾ ਪਿੰਦੀ ਦਾ ਆਪਾਂ ਹਊਆ ਬਣਾਇਆ ਪਿਆ, ਉਹਨੂੰ FIR 'ਚ ਇਹਨੇ ਦਰਜ ਨਹੀਂ ਕੀਤਾ ਕਿਸੇ ਨੇ ਜੀ, ਭਾਵੇਂ ਅਕਾਲੀਆਂ ਦੀ ਸਰਕਾਰ ਹੀ, ਭਾਵੇਂ ਕਾਂਗਰਸ ਦੀ ਸਰਕਾਰ ਹੀ, ਭਾਵੇਂ ਇਹਨਾਂ ਦੀ ਸਰਕਾਰ ਹੈ ਜਿਹੜੀ ਹੁਣ ਚੱਲਦੀ ਪਈ ਹੈ।
ਸੁਖਬੀਰ ਸਿੰਘ ਬਾਦਲ ਨੂੰ ਸੱਤਾ ਪਿੰਦੀ ਦਾ ਜ਼ਿਕਰ ਪਤਾ ਸੀ, ਸੱਤਾ ਪਿੰਦੀ ਦੇ ਕਾਰਨਾਮੇ ਦਾ ਪਤਾ ਸੀ, ਜਿਹੜਾ ਚਿੱਠੀ ਤੋਂ ਬਾਅਦ ਵੀ ਕੰਮ ਨਹੀਂ ਹੋਇਆ। ਬਿਆਨ ਹੋਏ ਨੇ, ਬਿੱਟੂ ਔਲਖ ਦੇ ਬਿਆਨ ਹੋਏ ਨੇ, ਹੋਰ ਹੋਰ ਬੜੇ ਲੀਡਰਾਂ ਦੇ ਬਿਆਨ ਹੋਏ ਨੇ, ਉਹਨਾਂ ਦੇ ਬਿਆਨਾਂ ਤੇ ਵੀ ਸੱਤਾ ਪਿੰਦੀ ਦਾ ਜ਼ਿਕਰ ਕੋਈ ਨਹੀਂ ਹੋਇਆ ਕਿ ਜੇਕਰ ਉਸ ਜਿਮਣੀ ਦੀ ਜਾਂਚ ਹੋ ਜਾਂਦੀ ਤਾਂ ਸ਼ਾਇਦ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ, ਮਾਮਲਾ ਇੱਥੇ ਤੱਕ ਆਉਣਾ ਹੀ ਨਹੀਂ ਸੀ, ਪਹਿਲਾਂ ਹੀ ਕਾਰਵਾਈ ਹੋ ਜਾਣੀ ਸੀ।
ਬਨੂੜ ਥਾਣੇ 'ਚ 44 B number ਜਿਮਣੀ ਆ, ਪਟਿਆਲਾ SSP jurisdiction 'ਚ ਉਹ ਥਾਣਾ ਪੈਂਦਾ ਆ।
ਠੀਕ ਹੈ।
ਉਹ ਜਿਮਣੀ ਇਹਨਾਂ ਨੇ ਡਿਸਟਰੋਏ ਕਰਤੀ ਥਾਣੇ ਦੇ ਵਿੱਚੋਂ,
ਕਦੋਂ,
ਸਾਰਾ ਔਨ ਰਿਕਾਰਡ ਆ ਜੀ। ਉਹਦੀ ਕਾਪੀ ਜਿਹੜੀ ਆ
ਕਿਹੜੀ ਸਰਕਾਰ 'ਚ, ਕਾਂਗਰਸ ਦੀ ਜਾਂ ਅਕਾਲੀਆਂ ਦੀ ਸਰਕਾਰ 'ਚ?
ਉਹ ਕਾਂਗਰਸ ਦੀ ਜੀ।
ਕੋਈ ਹੋਰ ਲੀਡਰ ਵੀ ਹੋਣਗੇ ਜਿਹੜੇ ਕਿਤੇ ਨਾ ਕਿਤੇ ਸ਼ਾਇਦ ਬਿਕਰਮ ਸਿੰਘ ਮਜੀਠੀਆ ਦੇ ਪੱਖ ਜਾ ਕੇ ਬਹਿੰਦੇ ਹੋਣਗੇ।
ਉਹ ਕਈ ਚਾਪਲੂਸ ਹੁੰਦੇ, ਕਈ ਕੁਛ ਹੁੰਦਾ ਸੀ ਸਿਆਸਤਾਂ 'ਚ, ਕਈ ਕੁਛ ਹੁੰਦਾ ਆ, ਕਈ ਹੋਣਗੇ ਵੀ ਜੀ, ਹੋਣਗੇ। ਤਾਂ
ਖੁੱਲ੍ਹ ਕੇ ਤੁਸੀਂ ਦੱਸ ਨਹੀਂ ਰਹੇ। ਕੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਸੱਤੇ ਪਿੰਦੀ ਦੇ ਰਿਲੇਸ਼ਨਾਂ ਬਾਰੇ ਤੇ ਸੱਤੇ ਪਿੰਦੀ ਦੇ ਕਾਰਨਾਮਿਆਂ ਬਾਰੇ ਕਿਸੇ ਹੋਰ ਨੂੰ ਪਤਾ ਸੀ? ਹੋਰ ਕਿਹੜੇ-ਕਿਹੜੇ ਅਜਿਹੇ ਨਾਮ ਨੇ ਜੋ ਚਰਚਾ ਦਾ ਵਿਸ਼ਾ ਤਾਂ ਨਹੀਂ ਬਣੇ ਪਰ ਬੜੇ ਅਹਿਮ ਰੋਲ, ਬੜੇ ਅਹਿਮ ਗਵਾਹ ਇਸ ਮਾਮਲੇ ਦੇ ਵਿੱਚ ਮੰਨੇ ਜਾਂਦੇ ਆ? ਕੇਂਦਰ ਦੇ ਇਨਵੋਲਵਮੈਂਟ ਨੂੰ ਕਿਵੇਂ ਦੇਖਦੇ ਹੋ? ਕੋਈ ਲੱਗਦਾ ਤੁਹਾਨੂੰ ਕੇਂਦਰ ਕਿਤੇ ਨਾ ਕਿਤੇ ਇੱਥੇ ਵੱਡੇ ਪੱਧਰ ਤੇ ਕੰਮ ਕਰਦੀ ਹੈ? ਬੇਸ਼ੱਕ CBI ਨੇ ਵੀ ਜਾਂਚ ਕੀਤੀ ਹੋਵੇ। ਲੱਗ ਰਿਹਾ ਵੀ ਇੱਕ ਪਾਸੇ ਤਾਂ ਵਿਰੋਧੀ ਘੇਰ ਰਹੇ ਨੇ, ਇੱਕ ਤਾਂ ਪ੍ਰਕਿਰਿਆ ਨੂੰ ਮਾੜਾ ਕਹਿ ਰਹੇ ਨੇ, BJP ਦੇ ਵੀ ਲੀਡਰ ਕਹਿ ਰਹੇ ਨੇ, ਕਾਂਗਰਸ ਵਾਲੇ ਲੀਡਰ ਬਹੁਤ ਸਾਰੇ ਕਹਿ ਰਹੇ ਨੇ ਕਿ ਜੀ ਇੱਦਾਂ ਘਰੇ ਵੜ ਗਏ, ਘਰੇ ਵੜ ਕੇ ਇੱਦਾਂ ਜਿਹੜਾ ਕਿ ਨਹੀਂ ਕਾਰਵਾਈ ਹੋਣੀ ਚਾਹੀਦੀ ਸੀ, ਕਾਰਵਾਈ ਗਲਤ ਹੈ, ਤਾਂ ਫਿਰ ਹੁਣ ਮਾਮਲਾ ਕੋਈ ਹੋਰ ਹੈ, ਦੱਸਿਆ ਯੁੱਧ ਨਸ਼ਿਆਂ ਵਿਰੁੱਧ ਜਾ ਰਿਹਾ ਆ। ਇਹ ਸਾਰੀਆਂ ਚੀਜ਼ਾਂ, ਇਹ ਸਿਆਸਤ ਲੱਗ ਰਹੀ ਹੈ ਜਾਂ ਵਾਕਈ ਤੱਥਾਂ ਦੇ ਆਧਾਰ ਤੇ ਕਾਰਵਾਈ ਲੱਗ ਰਹੀ ਹੈ?
ਮੈਂ ਤੇ ਸਰ ਸੁਖਾਬ ਜੀ ਬੇਨਤੀ ਕਰਦਾ, ਅੱਗੇ ਇੱਕ ਤੁਹਾਨੂੰ ਕਰਦਾ ਪਿਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ, ਭਾਵੇਂ ਇਹ ਕਾਂਗਰਸ ਦੀ ਸਰਕਾਰ ਰਹੀ ਹੈ, ਉਹਦੇ ਵੀ ਦੋ ਸੀਐਮ ਰਹੇ ਨੇ, ਭਾਵੇਂ ਇਹ ਆਪਣੇ ਆਪ ਦੀ ਸਰਕਾਰ ਆ, ਇਹ ਦੂਸ਼ਣਬਾਜ਼ੀਆਂ ਕਰਦੇ ਪਏ ਆ।
ਠੀਕ ਹੈ।
ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਇਹਨਾਂ ਦੀਆਂ ਡਬਲ ਡਬਲ ਬਾਈਟਾਂ ਚੱਲਦੀਆਂ ਪਈਆਂ ਯੂਟਿਊਬਾਂ ਤੇ, ਵੇਖੋ ਤੁਸੀਂ ਆਪ ਸੋਸ਼ਲ ਮੀਡੀਆ ਤੇ ਵੇਖੋ ਕੀ ਬਣ ਰਿਹਾ।
ਹਰਪਾਲ ਚੀਮਾ ਨੇ ਅੱਜ ਪ੍ਰੈਸ ਵਾਰਤਾ ਕੀਤੀ, ਉਹ ਕਹਿੰਦੇ ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੀ ਗਲੇ 'ਚ ਰੱਸਾ ਪਾ ਕੇ ਮਜੀਠੀਆ ਨੂੰ ਲੈ ਕੇ ਆਵਾਂਗੇ, ਤਰਨ ਤਾਰਨ 2016 ਦੀ ਗੱਲ ਆ, ਹੁਣ ਕਹਿੰਦੇ ਨੇ ਵੀ ਕਾਰਵਾਈ ਦੀ ਪ੍ਰਕਿਰਿਆ ਗਲਤ ਹੈ।
ਮੈਂ
ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਸੁਰਖਾਬ, ਤੇ ਅੱਜ ਦੀ ਇੰਟਰਵਿਊ ਬੜੀ ਖਾਸ ਹੈ। ਖਾਸ ਇਸ ਗੱਲ ਕਰਕੇ ਹੈ ਕਿ ਜਿਹੜੇ ਮਾਮਲੇ ਦੀ ਚਰਚਾ ਸਭ ਤੋਂ ਵੱਧ ਹੋ ਰਹੀ ਹੈ ਉਹ ਮਾਮਲਾ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜਿਆ ਹੋਇਆ। ਹਾਲਾਂਕਿ ਚਰਚਾ ਬਹੁਤ ਕਰੋੜੀ ਡਰੱਗ ਮਾਮਲੇ ਦੀ ਹੋ ਰਹੀ ਹੈ, ਪਰ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ ਡੀਏ ਦੇ ਨਾਲ, ਤੇ ਉਦੋਂ ਲੈ ਕੇ ਜੋ ਬਿਆਨਬਾਜ਼ੀਆਂ ਸਰਕਾਰੀ ਤੌਰ ਤੇ ਆ ਰਹੀਆਂ ਨੇ ਉਹ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਪੈਸੇ ਦਾ ਹੇਰਫੇਰ ਕੀਤਾ ਗਿਆ, ਇਹ ਨਸ਼ਾ ਤਸਕਰੀ ਦੇ ਨਾਲ ਹੀ ਕਮਾਏ ਗਏ ਪੈਸੇ ਨੇ। ਰਕਮ ਜਿਹੜੀ ਡਰੱਗ ਤਸਕਰੀ ਵਾਲੇ ਮਾਮਲੇ ਦੀ ਆ ਉਹ 6000 ਕਰੋੜ ਤੱਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ ਦਾ ਇੱਕ ਬੜਾ ਹੀ ਅਹਿਮ ਰੋਲ, ਅਹਿਮ ਭੂਮਿਕਾ ਨਜ਼ਰ ਆਉਂਦੀ ਹੈ। ਬੀਤੇ ਦਿਨੀ ਬੋਨੀ ਅਜਨਾਲਾ ਬਿਆਨ ਵੀ ਦਰਜ ਕਰਾ ਕੇ ਆਏ ਨੇ ਵਿਜੀਲੈਂਸ ਦੇ ਕੋਲ। ਮੇਰੇ ਨਾਲ ਸਟੂਡੀਓ ਦੇ ਵਿੱਚ ਬੋਨੀ ਅਜਨਾਲਾ ਨੇ ਤੇ ਤਫਸੀਲ ਨਾਲ ਪੁੱਛਾਂਗੇ ਕਿ ਪੂਰਾ 2012-13 ਤੋਂ ਲੈ ਕੇ ਜਾਂ ਹੁਣ ਤੱਕ ਦੀ ਗੱਲ ਕਰ ਲਈਏ 11-12 ਸਾਲਾਂ ਦੇ ਵਿੱਚ ਕੀ ਕੁਝ ਬਦਲਿਆ, ਕੀ ਕੁਝ ਨਵਾਂ ਆਇਆ, ਮੌਜੂਦਾ ਹਾਲਾਤ ਕੀ ਨੇ, ਤੇ ਜਿਹੜੀ ਚਿੱਠੀ ਲਿਖੀ ਸੀ ਉਹ ਚਿੱਠੀ ਦੇ ਆਧਾਰ ਤੇ ਕਿੱਥੇ ਤੱਕ ਕਾਰਵਾਈ ਪਹੁੰਚੀ ਸੀ। ਅਜਨਾਲਾ ਸਾਹਿਬ, ਸਵਾਗਤ ਹੈ ਪਹਿਲਾਂ ਤਾਂ spokesman tv 'ਚ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅਜਨਾਲਾ ਸਾਹਿਬ, ਕਿਵੇਂ ਦੇਖੀਏ, ਕੱਲ ਤੁਸੀਂ ਬਿਆਨ ਦਰਜ ਕਰਾ ਕੇ ਆਏ ਹੋ, ਪਹਿਲਾਂ ਵੀ ਅਫਸਰਾਂ ਕੋਲ ਬਿਆਨ ਦਰਜ ਹੋਏ ਨੇ ਹਨਾ, ਪਹਿਲਾਂ ਵੀ SIT, STF, CBI ਸਾਰਾ ਕੁਝ ਹੋਇਆ। ਕੱਲ ਦੀ ਜਿਹੜੀ ਬਿਆਨ ਦਰਜ ਕਰਾਉਣੀ ਜਾਂ ਕੱਲ ਦੀ ਜਿਹੜੀ ਪ੍ਰਕਿਰਿਆ ਵਿਜੀਲੈਂਸ ਦੀ ਨਜ਼ਰ ਆਈ, ਕੋਈ ਲੱਗ ਰਿਹਾ ਸੀ ਇੱਛਾ ਸ਼ਕਤੀ ਵੀ ਵਾਕਈ ਸਹੀ ਦਿਸ਼ਾ 'ਚ ਕੰਮ ਹੋ ਰਿਹਾ?
ਮੈਨੂੰ ਤੇ ਇੱਛਾ ਸ਼ਕਤੀ ਜੇ ਲੱਗ ਰਹੀ ਕਿ ਸਹੀ ਸੱਚਾਈ ਤੇ ਪੈਰਵਾਈ ਸੱਚਾਈ ਤੇ ਕਰ ਹੋ ਰਹੀ ਆ। ਇਹ ਤੇ ਹੁਣ ਇਹਨਾਂ ਜੋ ਮੈਨੂੰ ਇਹ 13-14 ਸਾਲ ਹੋਏ, 2013 ਤੋਂ ਇਹ ਕੇਸ ਚਾਲੂ ਹੋਇਆ।
ਜੀ ਜੀ ਜੀ।
2013 ਤੋਂ ਇਹ ਮੈਂ ਇਹ ਸੈੱਟ ਪੰਜ ਸਿੱਟਾਂ ਭੁਗਤ ਲਈਆਂ, ਹੁਣ ਵਿਜੀਲੈਂਸ ਆ ਗਏ ਆ। ਇਹ ਤੇ ਹੁਣ ਇਹਨਾਂ ਏਜੰਸੀਆਂ ਨੇ, ਸਰਕਾਰ ਨੇ ਵੇਖਣਾ ਕਿ ਅਸੀਂ ਕੀ ਪ੍ਰੋਡਿਊਸ ਕਰਨਾ, ਕੀ ਜੋ ਤੱਥ ਆ, ਤੱਥ ਸਾਹਮਣੇ ਕਿੱਦਾਂ ਰੱਖਣੇ ਆ। ਇਹ ਤੇ 10-12 ਸਾਲ ਹੋ ਗਏ ਤੱਥ ਉੱਥੇ ਮੌਜੂਦ ਨੇ, ਕੱਢੇ ਹੀ ਹੋਣੇ ਆ ਇਹਨਾਂ ਨੇ ਸਾਰਿਆਂ ਨੇ ਜੀ।
ਠੀਕ ਹੈ। ਮਤਲਬ ਤਾਂ ਜਿਹੜੇ ਤੱਥਾਂ ਦਾ ਜ਼ਿਕਰ ਸਰਦਾਰ ਚਟੋਪਾਧਿਆ ਸਾਹਿਬ ਕਰ ਰਹੇ ਨੇ ਕਿ 100% ਲਿੰਕ ਹੈ, ਹਾਲਾਂਕਿ 540 ਕਰੋੜ ਦਾ ਉਹਨਾਂ ਨੇ ਕਹਿਤਾ ਕਿ ਚਲੋ ਮੈਂ ਉਹਦੇ ਬਾਰੇ ਗੱਲ ਨਹੀਂ ਕਰ ਰਿਹਾ, ਪਰ 100% ਲਿੰਕ ਹੈ, ਸਬੂਤ ਬਾਹਰ ਆਉਣਗੇ। ਨਿਰੰਜਨ ਸਿੰਘ ਵੀ ਇਹ ਜ਼ਿਕਰ ਕਰਦੇ ਨੇ ਕਿ ਸਬੂਤ ਬਾਹਰ ਆਉਣਗੇ। ਉਹ ਸਬੂਤ ਕਿਹੜੇ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉੱਥੇ ਮੌਜੂਦ ਸੀ ਪਰ ਹੁਣ ਤੱਕ ਧੂੜ ਜੰਮਦੀ ਰਹੀ, ਹੁਣ ਧੂੜ ਝਾੜੀ ਜਾ ਰਹੀ ਹੈ?
ਮੈਂ ਡੀਜੀਪੀ ਸਾਹਿਬ ਚਟੋਪਾਧਿਆ ਸਾਹਿਬ, ਸਰ ਨਿਰੰਜਨ ਸਿੰਘ ਜਿਹੜੇ ਈਡੀ ਦੇ ਡਿਪਟੀ ਡਾਇਰੈਕਟਰ ਵੀ ਆ, ਰਿਟਾਇਰਡ ਹੋਏ ਆ, ਮੈਂ ਤੇ ਇਹਨਾਂ ਨੇ ਕਾਰਵਾਈ ਤੇ ਬਾਅਦ 'ਚ ਸ਼ੁਰੂ ਹੋਈਆਂ।
ਜੀ ਜੀ ਜੀ।
ਮੈਂ ਤੇ ਵਿਦਇਨ ਆਪਣੀ ਗੌਰਮੈਂਟ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, 14 15 15 16 ਚ ਮੈਂ ਆਪਣੇ DO letter ਤੇ ਇਹ ਜਿਹੜੇ ਸੱਤਾ ਪੈਂਦੀ ਆ, ਜੋ ਵੀ ਲਿੰਕ ਅਪ ਹੁੰਦਾ, ਸਾਰਾ ਮੈਂ ਆਪਣੇ ਹੱਥੀਂ ਲਿਖ ਕੇ ਆਪਣੇ DO letter ਤੇ ਦਿੱਤਾ ਪਿਆ ਜੀ।
ਹੂੰ ਹੂੰ
ਹਾਂਜੀ, ਉਹ 'ਚ ਜੋ ਕੁਛ ਲਿਖਿਆ ਉਹ ਕੁਛ ਹੀ ਹੁਣ ਉਹ ਕੁਛ ਸਾਹਮਣੇ ਜਗ ਜ਼ਾਹਰ ਹੋ ਰਿਹਾ ਜੀ।
ਪਰ ਉਹ ਤੁਹਾਡਾ ਲਿਖਿਆ 12-13 ਸਾਲਾਂ ਬਾਅਦ ਮੈਂ ਕਹਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਵੀ ਸੱਚ ਹੁੰਦਾ ਨਜ਼ਰ ਆ ਰਿਹਾ, ਜੋ ਤੇ ਕੰਮ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਲਿਖੇ ਨੂੰ ਤਾਂ ਸ਼ਾਇਦ ਇੱਕ ਰੱਦੀ ਦਾ ਕਾਗਜ਼ ਬਣਾ ਕੇ ਸਾਈਡ ਤੇ ਰੱਖਿਆ ਗਿਆ।
ਜਦੋਂ ਮੈਂ ਦੱਸਣਾ ਚਾਹੁੰਦਾ ਕਿ 2013 'ਚ ਜਦੋਂ ਹੋਇਆ, ਬਿੱਟੂ ਔਲਖ ਸਾਡਾ ਫੈਮਿਲੀ ਫਰੈਂਡ ਸੀ, ਉਹ ਪਰਿਵਾਰ ਨਾਲ ਸਾਡਾ ਸਭ ਪੂਰਾ ਦੋਸਤਾਨਾ ਸਾਡਾ ਪਰਿਵਾਰ ਸੀ ਉਹਨਾਂ ਨਾਲ।
ਹੂੰ ਜੀ ਜੀ
ਉਹਨੂੰ ਅੰਮ੍ਰਿਤਸਰ ਤੋਂ 24/11/2013 ਨੂੰ ਅੰਮ੍ਰਿਤਸਰੋਂ ਚੁੱਕ ਕੇ ਉਹਨੂੰ ਉੱਥੋਂ ਚੁੱਕਿਆ, ਪਟਿਆਲੇ ਲੈ ਕੇ ਆਏ।
ਹੂੰ
ਪਟਿਆਲੇ ਉਹ ਹਰਦਿਆਲ ਸਿੰਘ ਮਾਨ ਉਹਦੇ SSP ਸਨ ਉਸ ਸਮੇਂ ਦੇ।
ਜੀ
ਉਹਨਾਂ ਨਾਲ ਮੈਂ ਐਸੇ ਉਦੋਂ ਮੈਂ ਮੁੱਖ ਪਾਰਲੀਮੈਂਟ ਸਕੱਤਰ ਸੀ, ਸਾਡੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਜੀ ਜੀ
ਅਤੇ ਮੈਂ ਬੇਨਤੀ ਕੀਤੀ ਸਰ ਹਰਦਿਆਲ ਸਿੰਘ ਮਾਨ ਨੂੰ ਕਿ ਸਾਡਾ ਭਰਾ ਆ, ਜੇ ਗਲਤ ਆ ਤਾਂ ਬਖਸ਼ਿਓ ਨਾ, ਜੇ ਨਜਾਇਜ਼ ਨਾ ਕਰਿਓ। ਅਤੇ ਸਾਨੂੰ ਵਿਸ਼ਵਾਸ ਦਵਾਇਆ SSP ਸਾਹਿਬ ਨੇ ਕਿ ਘਬਰਾਓ ਨਾ, ਮੈਂ ਇਹਨੂੰ ਵੇਰੀਫਾਈ ਕਰਕੇ ਜੇ ਨਜਾਇਜ਼ ਨਹੀਂ ਹੋਊਗੀ।
ਠੀਕ ਹੈ।
ਅਤੇ ਸਾਨੂੰ ਪਤਾ ਹੀ ਉਦੋਂ ਲੱਗਾ ਸ਼ਾਮ ਨੂੰ 5 ਵਜੇ ਜਦੋਂ ਸੁਰਖੀਆਂ ਚੱਲ ਪਈਆਂ ਡਰੱਗ ਰੈਕਟ ਕੇਸ, ਅਤੇ ਰਾਜਪੁਰਾ ਜਾ ਕੇ ਇਹ 'ਤੇ ਡਰੱਗ ਪਲਾਂਟੇਸ਼ਨ ਕਰਤੀ।
ਹੂੰ ਹਾਲਾਂਕਿ ਚਰਚਾ ਤਾਂ ਜਗਜੀਤ ਸਿੰਘ ਚਾਹਲ ਦੀ ਉੱਥੇ ਹੋਈ ਸੀਗੀ।
ਅਤੇ CBI court ਨੇ ਉਸੇ ਬਿੱਟੂ ਔਲਖ ਨੂੰ ਬਾਇਜ਼ਤ ਬਰੀ ਕੀਤਾ ਜੀ।
ਠੀਕ ਹੈ ਠੀਕ ਹੈ। ਹਾਲਾਂਕਿ ਉਹ ਜਦੋਂ ਮੈਨੂੰ ਯਾਦ ਆ ਗਿਆ, ਜਦੋਂ ਬਿੱਟੂ ਔਲਖ ਨੂੰ ਬਰੀ ਕੀਤਾ ਗਿਆ ਤਾਂ ਉਹਨਾਂ ਦੇ ਫਾਦਰ ਮਾਸਟਰ ਪ੍ਰਕਾਸ਼ ਸਿੰਘ ਔਲਖ ਦਾ ਬਿਆਨ ਆਇਆ ਸੀ ਕਿ ਅਜਨਾਲਾ ਪਰਿਵਾਰ ਦੇ ਨਾਲ ਨੇੜਤਾ ਹੋਣ ਕਰਕੇ ਬਿੱਟੂ ਔਲਖ ਨੂੰ ਇਹ ਦਿਨ ਦੇਖਣੇ ਪਏ ਨੇ।
ਮੈਂ ਤੇ ਹੁਣ ਵੀ ਕਹਿੰਦਾ, ਸਰ ਬਿਕਰਮ ਸਿੰਘ ਮਜੀਠੀਆ ਨੇ ਸਾਡੇ ਪਰਿਵਾਰ ਨੂੰ ਸਾਡੇ ਫਾਦਰ ਦੇ ਟਿਕਟ ਕੱਟਣ 'ਚ, ਸਾਡਾ ਪੋਲੀਟੀਕਲੀ ਨੁਕਸਾਨ ਕਰਨ 'ਚ, ਸਾਡੇ ਉੱਥੇ ਕੋਆਪਰੇਟਿਵ ਬੈਂਕ ਦੀ ਇਲੈਕਸ਼ਨ, ਭਲਾ ਪਿੰਡ ਸ਼ੂਗਰ ਮਿਲ ਦੀ ਇਲੈਕਸ਼ਨ ਆ, ਇਹ ਸਾਨੂੰ ਆਪਣੇ ਆਪ ਨਾਲ ਰਾਈਵਲ ਸਮਝਦਾ ਹੈ।
ਹੂੰ
ਇਹਨੇ ਸਾਨੂੰ ਬਿੱਟੂ ਸਾਡੇ ਨਾਲ ਖੜ੍ਹਦਾ ਸੀ, ਸਾਡੇ ਦੁੱਖ ਸੁੱਖ ਦਾ ਭਾਈਵਾਲ ਸੀ, ਪਾਰਟੀ ਦਾ ਵਰਕਰ ਸੀ। ਉਹਨੂੰ ਇਹ ਕਹਿੰਦਾ ਸੀ ਕਿ ਜਾਂ ਇੱਧਰ ਹੋ ਜਾ, ਜਾਂ ਡਾਕਟਰ ਪਰਿਵਾਰ ਨਾਲ ਹੋ ਜਾ, ਜਾਂ ਸਾਡੇ ਨਾਲ ਹੋ ਜਾ। ਅਤੇ ਹੋਣਾ ਕੀ ਸੀ, ਉਹਨੂੰ ਚੁੱਕ ਕੇ ਨਜਾਇਜ਼ ਉੱਤੇ ਪਲਾਂਟੇਸ਼ਨ ਕਰਤੀ ਇਹਨੇ।
ਚਲੋ ਉਹ ਬੋਨੀ ਜੀ, ਮੈਂ ਨਾ ਉਹ ਚਿੱਠੀ ਦਾ ਜ਼ਿਕਰ, ਸੱਤਾ ਪਿੰਦੀ ਨਾਲ ਮੁਲਾਕਾਤ ਦਾ ਜ਼ਿਕਰ, ਉਹ ਥੋੜ੍ਹਾ ਜਿਹਾ ਤਫਸੀਲ ਨਾਲ ਦੱਸੋ ਕਿ ਉਹ ਮੁਲਾਕਾਤ ਹੋਈ ਕਿਵੇਂ, ਤੁਸੀਂ ਉੱਥੇ ਕਿਵੇਂ ਪਹੁੰਚੇ ਸੀ, ਉਹ ਸਾਰਾ ਕੁਝ ਜੇ ਤੁਹਾਨੂੰ ਪੂਰਾ ਉਵੇਂ ਯਾਦ ਹੈ।
2007 'ਚ ਮੈਂ ਹੀ MLA ਬਣਦੇ ਹਾਂ।
ਜੀ ਜੀ ਜੀ।
8-9 'ਚ ਜਿਹੜਾ ਸੱਤਾ ਪੈਂਦੀ ਆ, ਸਰ ਬਿਕਰਮ ਸਿੰਘ ਮਜੀਠੀਏ ਦੇ ਗ੍ਰੀਨ ਐਵਨਿਊ ਘਰ 'ਚ, 43 ਗ੍ਰੀਨ ਐਵਨਿਊ ਘਰ ਅੰਮ੍ਰਿਤਸਰ 'ਚ ਸਾਨੂੰ ਮਿਲ ਨਹੀਂ ਜਿੱਥੇ ਸਾਨੂੰ ਮਿਲ ਜਦੋਂ ਗ੍ਰਿਫਤਾਰ ਕੀਤਾ ਜੀ, ਉਹ ਹਾਂ ਇੱਥੋਂ ਗ੍ਰਿਫਤਾਰ, ਹਾਂ ਸੇਮ ਉਸੇ ਘਰ 'ਚ ਅਸੀਂ ਇਹਦੇ ਰੈਜ਼ੀਡੈਂਸ 'ਤੇ ਸਾਨੂੰ ਮਿਲੇ ਆ।
ਜਿੱਥੋਂ ਗ੍ਰਿਫਤਾਰ ਕੀਤਾ? ਹਾਂ, ਜਿੱਥੋਂ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ ਕਾਰਵਾਈ ਕੀਤੀ। ਠੀਕ ਹੈ
ਸੱਤੇ ਦੇ ਪਿੰਦੀ ਨੇ ਮਿਲਾਇਆ ਕਿ ਮੇਰੇ ਜਿਗਰੀ ਯਾਰ ਨੇ, ਇਹ ਕੈਨੇਡੀਅਨ ਨੇ, NRI ਨੇ।
ਠੀਕ ਹੈ ਠੀਕ ਹੈ।
ਪਹਿਲੀ ਵਾਰੀ ਸਾਡੀ ਮੁਲਾਕਾਤ ਉੱਥੇ, ਫਿਰ ਤੇ ਕਈ ਵਾਰੀ ਕਈ ਅਫੀਸ਼ੀਅਲੀ ਫੰਕਸ਼ਨਾਂ 'ਚ, ਸਰਕਾਰ ਦੇ ਫੰਕਸ਼ਨਾਂ 'ਚ, ਕਈ ਸ਼ਗਨਾਂ ਵਿਹਾਰਾਂ ਦੇ ਇਹਦੀਆਂ ਗੱਡੀਆਂ ਸਰਕਾਰੀ ਉਦੋਂ ਕਈ ਵਾਰੀ ਸੈਂਕੜੇ ਨਹੀਂ।
ਤੁਸੀਂ ਉਦੋਂ ਪਹਿਲਾਂ ਸੱਤਾ ਤੇ ਪਿੰਦੀ ਨੂੰ ਨਹੀਂ ਜਾਣਦੇ ਸੀ?
ਹੁਣ ਜਦੋਂ ਸਾਹਿਬ ਬਿਕਰਮ, ਅਸੀਂ ਤੇ ਜਾਣਦੇ ਨਹੀਂ, ਸਾਹਿਬ ਬਿਕਰਮ ਸਿੰਘ ਕਹਿੰਦਾ ਮੇਰੇ ਜਿਗਰੀ ਯਾਰ ਨੇ ਕੈਨੇਡਾ ਤੋਂ, ਜਦੋਂ ਸਰ ਬਾਦਲ ਸਾਹਿਬ ਦੇ ਕੈਪਟਨ ਸਾਹਿਬ ਨੇ ਕੇਸ ਕੀਤਾ ਸੀ ਵਿਜੀਲੈਂਸ ਦਾ, ਤੇ ਇਹ ਭੱਜੇ ਸੀ ਸਾਰੇ।
ਜੀ ਜੀ ਜੀ।
ਇਹ ਕਹਿੰਦਾ ਸੀ ਜਦੋਂ ਉੱਥੇ ਗਏ ਆ ਤੇ ਇਹਨੇ ਸਾਨੂੰ ਉੱਥੇ ਸਾਡੀ ਸਾਰੇ ਸੇਵਾ ਸੰਭਾਲ ਕੀਤੀ, ਸਾਨੂੰ ਸਾਂਭਿਆ।
ਠੀਕ ਹੈ।
ਤੇ ਮੇਰਾ ਇਹ ਪ੍ਰਿਯ ਮਿੱਤਰ ਹੈ ਸਾਡਾ ਨਿੱਜੀ, ਇਹ ਮੇਰਾ ਮਿੱਤਰ ਹੈ ਇਹ।
ਠੀਕ ਹੈ, ਤੁਹਾਨੂੰ ਮਿੱਤਰ ਕਹਿ ਕੇ ਮਤਲਬ ਮਿਲਾਇਆ।
ਹਾਂ, ਮੇਰੇ ਖਾਸ ਮਿੱਤਰ ਹੈ ਇਹ।
ਉਦੋਂ ਬਾਅਦ ਕਿੰਨੇ ਵਾਰ ਤੁਹਾਡੀ ਮੁਲਾਕਾਤ ਹੁੰਦੀ ਰਹੀ? ਕੋਈ ਸ਼ੱਕ ਤੁਹਾਨੂੰ ਫਿਰ ਸ਼ੱਕ ਕਿਵੇਂ ਹੋਇਆ?
ਸੈਂਕੜੇ ਵਾਲੀ ਜੀ, ਸੈਂਕੜੇ। ਸ਼ੱਕ ਮੇਰੇ ਤੋਂ ਹੀ ਉਹ ਜਿਹੜੀ ਚਿੱਠੀ ਵੇਖੋ ਜਿਹੜਾ ਮੈਂ ਲਿਖਿਆ ਆ, ਉਹਦੇ 'ਚ ਬਿੱਟੂ, ਸਾਡਾ ਬਿੱਟੂ ਔਲਖ ਕਿਤੇ ਕੈਨੇਡਾ ਕੋਈ ਫੰਕਸ਼ਨ ਤੇ ਗਿਆ, ਉੱਥੇ ਵਿਆਹ ਸੀ ਇੱਕ, ਉੱਥੇ ਗਿਆ, ਉੱਥੇ ਜਾ ਕੇ ਉਹਨੂੰ ਪਤਾ ਲੱਗਾ, ਉਹਨੇ ਮੈਨੂੰ ਦੱਸਿਆ।
ਜੀ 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 ਜੀ। ਠੀਕ ਹੈ।
ਮੈਂ ਆਣ ਕੇ ਬਿਕਰਮ ਮਜੀਠੀਆ ਨਾਲ ਗੱਲ ਕੀਤੀ, ਮੈਂ ਆਪਣੀ ਜੋ ਡੀਓ ਲੈਟਰ 'ਚ ਲਿਖਿਆ ਸਭ ਕੁਝ ਜੀ।
ਬਿਲਕੁਲ ਬਿਲਕੁਲ।
ਹਾਂਜੀ, ਤੇ ਅਸੀਂ ਦੱਸਿਆ ਕਿ ਬਾਜਾ ਆਪ ਵੀ ਬਾਜਾ ਤੇ ਸਾਨੂੰ ਵੀ ਬਚਾ ਲਾ। ਇਹ ਉੱਥੋਂ ਫਿਰ ਇਹਨੇ ਸੋਚਿਆ ਕਿ ਮੇਰੇ ਖਿਲਾਫ ਬੋਲਦੇ ਪਏ, ਮੈਂ ਸੀਐਮ, ਸੁਪਰ ਸੀਐਮ ਆ, ਤੇ ਇਹਦੇ ਐਵੇਂ ਟੁੱਟੇ ਭੱਜੇ ਐਮਐਲਏ ਆ, ਤੇ ਇਹਨੇ ਪਰਵਾਹ ਨਹੀਂ ਸਾਡੀ ਕਰਦਾ ਸੀ ਇਹ।
ਮਤਲਬ ਇਹਦਾ ਅੰਦਾਜ਼ਾ ਪੂਰਾ ਅਸੀਂ ਲਾਇਆ ਜਾ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਚੰਗੀ ਤਰ੍ਹਾਂ ਪਤਾ ਸੀ। ਇਹ ਨਹੀਂ ਅਸੀਂ ਕਹਿ ਸਕਦੇ ਕਿ ਸਿਆਸੀ ਤੌਰ ਤੇ ਸੱਤਾ ਪਿੰਦੀ ਨੇ ਬਿਕਰਮ ਸਿੰਘ ਮਜੀਠੀਆ ਦੀ ਪਾਵਰ ਨੂੰ ਵਰਤਿਆ।
ਜਦੋਂ ਹੈ ਹੀ ਉਹਦੇ ਮਿੱਤਰ ਹੈ, ਹੁਣ ਮੇਰੇ ਘਰ ਮਿੱਤਰ, ਮੇਰੇ ਦੋਸਤ ਮਿੱਤਰ ਆਉਣਗੇ, ਮੈਂ ਮਿਲਾਊਂ, ਆ ਮੇਰੇ ਫਰੈਂਡ ਆ, ਮੇਰੇ ਰਿਸ਼ਤੇਦਾਰ ਨੇ, ਮੇਰੇ ਸੱਜਣ, ਮੇਰੇ ਬੇਲੀ ਨੇ। ਜਦੋਂ ਉਹਦੇ ਘਰ ਮਿਲੇ ਆ ਤੇ ਇਹਨੇ ਮਿਲਾਏ ਆ। ਇਹੋ ਹੀ ਮਿਲਾਉਣ ਵਾਲਾ, ਇਹੋ ਹੀ ਦੱਸਣ ਵਾਲਾ, ਇਹੋ ਹੀ ਕਰਨ ਵਾਲਾ ਜੀ।
ਨਹੀਂ, ਕਈ ਵਾਰ ਹੁੰਦਾ ਨਾ ਕਿ ਠੀਕ ਹੈ, ਕਈ ਚੀਜ਼ਾਂ ਓਹਲੇ 'ਚ ਰੱਖ ਕੇ ਪੋਲੀਟੀਕਲ ਜਿਹੜੀ ਮਾਈਲੇਜ ਲੈ ਲਈ ਜਾਂਦੀ ਹੈ।
ਪੋਲੀਟੀਕਲ ਮਾਈਲੇਜ ਲੈਣੀ ਹੁੰਦੀ ਨਾ ਤੇ ਮੈਂ ਚਿੱਠੀਆਂ ਕੱਢਦਾ ਇਹਨਾਂ ਡੀਓ ਲੈਟਰ, ਆਰਾਮ ਨਾਲ ਘੁੱਗੂ ਜਿਹਾ ਬਣ ਕੇ, ਜਿਸ ਤਰ੍ਹਾਂ ਪੋਲੀਟੀਸ਼ੀਅਨ ਕਰਦੇ ਹੁੰਦੇ, ਹਾਥੀ ਦੇ ਦੰਦ ਵਿਖਾਉਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ, ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਤੇ ਮੈਂ ਆਪਣੀ ਸਰਕਾਰ ਦੇ ਵਿੱਚ as a chief parliamentary secretary, ਮੈਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਉਹਨਾਂ ਨੂੰ ਮੈਂ ਆਪਣੇ ਹੱਥੀਂ ਸਾਰੀ ਲੈਟਰਾਂ ਦੇ ਕੇ ਆਇਆ।
ਜੀ ਜੀ ਜੀ।
ਜੇ ਮੈਂ ਸਭ ਕੁਝ ਲੁਕਾਉਣਾ ਜਾਂ ਇਹਦੀ ਪੋਲੀਟੀਕਲ ਮਾਈਲੇਜ ਲੈਣੀ ਹੁੰਦੀ, ਮੈਂ ਸਗੋਂ ਨੁਕਸਾਨ ਉਠਾਇਆ ਉਹਦਾ। ਮੈਂ Punjab ਦੇ ਨਸ਼ਿਆਂ ਦੀ ਮੁੱਦਿਆਂ ਦੀ ਗੱਲ ਉਦੋਂ ਚੁੱਕੀ ਜਦੋਂ ਉਹਦੇ ਲੋਹੇ ਸਿਆਸੀ ਰੋਟੀਆਂ ਭਾਵੇਂ ਅਕਾਲੀਆਂ ਦੀ ਸਰਕਾਰ ਸੀ।
ਠੀਕ ਹੈ।
ਭੋਲਾ ਡਰੱਗ ਰੈਕਟ ਕੇਸ ਹੈ ਜੀ।
ਠੀਕ ਹੈ।
ਭੋਲੇ ਨੂੰ ਸਾਡੇ ਉਸ ਸਮੇਂ ਦੇ ਡਿਪਟੀ ਸੀਐਮ ਸਾਡੇ ਹੋਮ ਮਿਨਿਸਟਰ ਸੀ, ਉਹ ਕਹਿੰਦੇ ਅਸੀਂ ਭੋਲੇ ਨੂੰ ਫੜਿਆ, ਅਸੀਂ ਡਰੱਗ ਰੈਕਟ ਕੇਸ ਫੜਿਆ।
ਜੀ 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 ਜੀ। ਠੀਕ ਹੈ। ਅਸੀਂ ਮਤਲਬ ਪਰਦਾਫਾਸ਼ ਕੀਤਾ ਹੈ। ਠੀਕ ਹੈ।
ਠੀਕ ਹੈ ਜੀ।
ਹਾਂ,
ਉਹਨਾਂ ਨੇ ਪਰਦਾਫਾਸ਼ ਕੀਤਾ, ਕੋਈ ਉਹਦੀ 6000 ਕਰੋੜ ਕੋਈ ਡਰੱਗ ਜਾਂ ਕੋਈ ਉਹਦੀ ਰਿਕਵਰੀ ਹੋਈ ਹੋਵੇ ਜਾਂ ਕੋਈ ਸਿਰਫ ਪੋਲੀਟੀਕਲ ਕਿ ਇਹ ਪਰਿਵਾਰਾਂ ਨੂੰ ਆਪਾਂ ਮਾਰਨਾ ਕਿੰਨਾ, ਪੋਲੀਟੀਕਲ ਪਰਿਵਾਰਾਂ ਨੂੰ।
ਕਰੋੜ ਦੀ, ਹਾਂ, ਠੀਕ ਹੈ
ਇਸੇ ਤਰ੍ਹਾਂ ਜਿਹੜੇ ਅਫਸਰ ਸੀ, ਇਸੇ ਤਰ੍ਹਾਂ ਜਿਹੜੇ ਅਫਸਰ ਸੀ, ਭਾਵੇਂ ਐਸਐਸਪੀ ਮਾਨ, ਮੈਂ ਕਹਿੰਦਾ ਨਾ, ਇਹ ਅਫਸਰਾਂ ਦੀ ਲੌਬੀ 'ਚ ਵੀ ਇੱਕ ਦੂਜੇ ਦੀ ਖਿੱਚੋਤਾਣ ਹੈ।
ਜੀ, ਠੀਕ ਹੈ।
ਉਹਨਾਂ ਨੇ ਆਪਣੀ ਕਿਹੜਾ ਕੱਢਣ ਲਈ ਸਰਕਾਰ ਦਾ ਵੀ ਮਿਸਯੂਜ਼ ਕੀਤਾ ਤੇ ਚੰਗੇ ਭਲੇ ਪਰਿਵਾਰਾਂ ਦਾ ਵੀ ਬੇੜਾ ਗਰਕ ਕੀਤਾ। ਉਸ ਤੋਂ ਬਾਅਦ ਆ ਜਾਂਦੀ ਹੈ ਸਰਕਾਰ ਕੈਪਟਨ ਇਹ ਸਰ ਬਾਦਲ ਨੇ, ਸੀਐਮ ਸਾਹਿਬ ਨੇ ਇਹ ਸਿੱਟ ਬਣਾਈ, ਤਿੰਨ ਆਈਜੀ ਬਣਾਈ। ਚਲੋ ਪਹਿਲੀ ਦੀ ਸਿੱਟ ਬਣੀ ਤੇ ਤਿੰਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਦੀ ਕਿ ਇਹਦਾ ਕੁਝ ਕੀਤਾ ਹੀ ਨਹੀਂ। ਉਹ ਤੋਂ ਬਾਅਦ ਸਰਕਾਰ ਬਦਲ ਜਾਂਦੀ ਹੈ 17 'ਚ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਆ ਜਾਂਦੀ ਆ। ਉਦੋਂ ਵੀ ਦੋ ਸੈਟਾਂ ਬਣੀਆਂ, ਉਦੋਂ ਵੀ ਕੁਛ ਨਹੀਂ ਬਣਿਆ। ਉਦੋਂ ਵੀ ਆ ਵਿੱਚੋਂ ਡਾਕੂਮੈਂਟ ਹੀ ਡਿਸਟਰੋਏ ਹੁੰਦੇ ਰਹੇ, ਵਿੱਚੋਂ ਕੱਢਦੇ ਰਹੇ, ਕਰਦੇ ਰਹੇ।
ਠੀਕ ਹੈ। ਬਨੂੜ ਵਾਲੇ, ਬਨੂੜ ਵਾਲੇ ਜ਼ਿਮਨੀ ਦੀ ਗੱਲ ਕਰ ਰਹੇ ਹੋ?
ਹਾਂਜੀ, ਕਈ ਜੀ, ਕਈ ਬਨੂੜ ਵਾਲੇ ਦੇ ਛੋਟੀ ਜਿਹੀ ਕਈ ਕੁਛ ਹੋਇਆ ਜੀ।
ਕਿਹੜੇ ਕਿਹੜੇ ਹੋਏ ਨੇ, ਤਫਸੀਲ ਨਾਲ ਦੱਸ ਦਿਓ।
9029 ਪੇਜ ਦਾ RS Bains ਸਾਹਿਬ ਨੇ ਇੱਕ ਸਾਰੇ ਦਿੱਤੀ ਫਾਈਲ ਬਣਾ ਕੇ ਜੀ, ਡਾਕੂਮੈਂਟ ਖਰੜਾ ਤਿਆਰ ਕੀਤਾ ਹੈ।
ਠੀਕ, ਖਰੜਾ ਤਿਆਰ ਕਰਤਾ ਸੀ ਪੂਰਾ ਇਸ ਕੇਸ ਦਾ। ਠੀਕ ਹੈ।
ਉਹ ਫਾਈਲਾਂ ਦੀਆਂ ਫਾਈਲਾਂ ਹੀ ਗਾਇਬ ਸੀ ਉਹਦੇ 'ਚ ਜੀ। ਉਹ ਅਸੀਂ ਹੁਣ ਕੀ ਦੱਸੀਏ ਇਹ ਸਰਕਾਰਾਂ ਦਾ ਹਾਲ।
ਅੱਛਾ, ਬੈਂਸ ਸਾਹਿਬ ਨੇ ਕਦੋਂ ਤਿਆਰ ਕੀਤਾ ਸੀ ਇਹ ਜਿਹੜਾ?
ਇਹ ਸਾਰਾ ਔਨ ਰਿਕਾਰਡ ਹੈ ਜੀ, ਸਾਰਾ ਔਨ ਰਿਕਾਰਡ ਹੈ, ਸਾਰਾ ਔਨ ਰਿਕਾਰਡ ਹੈ ਉਹਨਾਂ ਕੋਲ ਸਭ ਕੁਝ ਇੱਥੇ ਸਿੱਟ 'ਚ ਸਭ ਕੁਝ ਹੈਗਾ ਜੀ।
ਠੀਕ ਹੈ
ਉਹ ਤੋਂ ਬਾਅਦ ਬਣੀ ਆਪਣੇ ਕੈਪਟਨ ਸਾਹਿਬ ਤੋਂ ਬਾਅਦ ਚਰਨਜੀਤ ਚੰਨੀ ਸਾਹਿਬ ਦੀ, ਇਹ ਕਹਿੰਦੇ ਮੈਂ ਪਰਚਾ ਰਜਿਸਟਰ ਕੀਤਾ।
ਜੀ। ਜੀ ਹੂੰ
ਉਹਨਾਂ ਨੇ ਭੋਲਾ ਡਰੱਗ ਕਰਤਾ, ਇਹਨਾਂ ਨੇ ਸਿੱਟਾਂ ਬਣਾਤੀਆਂ, ਉਹਨਾਂ ਨੇ ਪਰਚਾ ਰਜਿਸਟਰ ਕਰਤਾ। Punjab ਦਾ ਕੀ ਭਲਾ ਕੀਤਾ? ਆਹ 3 ਸਾਲ ਹੋ ਗਏ ਸਰਕਾਰ ਨੂੰ ਵੀ, ਆਹ ਜਿਹੜੀ ਆਪ ਦੀ ਸਰਕਾਰ ਨੂੰ ਵੀ ਇਹ 3 ਸਾਲ ਇਹਨਾਂ ਨੂੰ ਹੋ ਗਏ ਆ।
ਜੀ।
ਦੱਸੋ Punjab ਦਾ ਨੌਜਵਾਨ ਦਾ, Punjab ਦਾ ਕੀ ਗੱਲ ਕੀਤੀ ਸਿਵਾਏ ਇੱਕ ਦੂਜੇ ਦੇ ਸਿਆਸੀ ਰੋਟੀਆਂ ਨਸ਼ੇ ਦੇ ਪ੍ਰਤੀ ਸਿੱਖ ਤੋਂ ਕਿੰਨਾ ਕੀਤਾ ਕੀ ਹੈਗਾ?
ਅੱਛਾ, ਤੁਸੀਂ ਜਿਹੜੀ ਚਿੱਠੀ ਦੀ ਗੱਲ ਕੀਤੀ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ, ਆਪਾਂ ਪਹਿਲਾਂ ਵੀ ਕਈ ਵਾਰ ਇਸ ਚੀਜ਼ ਤੇ ਗੱਲ ਕਰ ਚੁੱਕੇ ਹਾਂ। ਇੱਕ ਸਵਾਲ ਹੈ, ਸੱਤਾ ਪਿੰਦੀ ਦਾ ਜ਼ਿਕਰ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਦੱਸ ਦਿੱਤਾ, ਨਜ਼ਰਅੰਦਾਜ਼ ਕਰ ਦਿੱਤਾ ਗਿਆ ਇਸ ਗੱਲ ਨੂੰ। ਕੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਸੱਤੇ ਪਿੰਦੀ ਦੇ ਰਿਲੇਸ਼ਨਾਂ ਬਾਰੇ ਤੇ ਸੱਤੇ ਪਿੰਦੀ ਦੇ ਕਾਰਨਾਮਿਆਂ ਬਾਰੇ ਕਿਸੇ ਹੋਰ ਨੂੰ ਪਤਾ ਸੀ ਤੁਹਾਡੀ ਚਿੱਠੀ ਤੋਂ ਬਾਅਦ?
ਜਦੋਂ ਮੈਂ CM ਸਾਹਿਬ ਨੂੰ ਸਭ ਕੁਝ ਦੇ ਆਇਆ, ਡਿਪਟੀ CM ਸਾਹਿਬ ਉਹਨਾਂ ਨਾਲ ਗੱਲ ਕਰਤੀ, ਇਹ ਜਿਹੜਾ ਹਾਥੀ ਦੇ ਪਾਉ ਮੈਂ ਸਭ ਕਾ ਬਹੁਤ, ਜਦੋਂ ਸਾਰਾ ਮੋਢੇ ਨੂੰ ਦੱਸ ਆਏ ਆ ਤੇ ਇਹ ਤੋਂ ਰਹਿ ਕੀ ਜਾਂਦਾ, ਇਹ ਦੱਸ ਦਿਓ ਜੀ।
ਮੈਂ ਮੰਨ ਗਿਆ ਤੁਹਾਡੀ ਗੱਲ। ਨਹੀਂ, ਪਰ ਕੋਈ ਹੋਰ ਲੀਡਰ ਵੀ ਹੋਣਗੇ ਜਿਹੜੇ ਕਿਤੇ ਨਾ ਕਿਤੇ ਸ਼ਾਇਦ ਬਿਕਰਮ ਸਿੰਘ ਮਜੀਠੀਆ ਦੇ ਪੱਖ ਜਾ ਕੇ ਬਹਿੰਦੇ ਹੋਣਗੇ।
ਉਹ ਇਹ ਤੇ ਜੀ ਕਈ ਚਾਪਲੂਸ ਹੁੰਦੇ ਆ, ਕਈ ਚਾਪਲੂਸ ਹੁੰਦੇ, ਕਈ ਕੁਛ ਹੁੰਦਾ ਸੀ ਸਿਆਸਤਾਂ 'ਚ, ਕਈ ਕੁਛ ਹੁੰਦਾ ਆ, ਕਈ ਹੋਣਗੇ ਵੀ ਜੀ, ਹੋਣਗੇ। ਤਾਂ
ਖੁੱਲ੍ਹ ਖੁੱਲ੍ਹ ਕੇ ਤੁਸੀਂ ਦੱਸ ਨਹੀਂ ਰਹੇ,
ਮੈਂ ਕੀ ਦੱਸਣਾ ਨਹੀਂ, ਜਦੋਂ ਮੈਂ ਪਾਰਟੀ ਜੀ ਨਹੀਂ, ਮੈਂ ਕੀ ਦੱਸਾਂ ਐਵੇਂ ਨਾ ਦੂਸ਼ਣਬਾਜ਼ੀ ਕਰਾਂ।
ਪਰ ਇਹ ਸੀ ਜਾਂ ਨਹੀਂ ਸੀ, ਹਾਂ ਜਾਂ ਨਾ?
ਇਹ ਹੁੰਦਾ ਤੇ ਬੇੜਾ ਗਰਕ ਹੋਇਆ ਨਾ। ਜੇ ਸੱਚਾਈ ਦੇ ਚੱਲਦੇ, ਪੰਥ ਦੇ ਚੱਲਦੇ, ਸ਼੍ਰੋਮਣੀ ਅਕਾਲੀ ਦੇ ਅਸੂਲਾਂ 'ਤੇ ਚੱਲਦੇ, Punjab ਲਈ ਚੱਲਦੇ, ਤੇ ਇਹ ਦਿਨ ਆਉਣੇ ਹੀ ਨਹੀਂ ਸੀ ਜੀ।
ਅੱਛਾ, ਜਿਹੜੀ ਚਿੱਠੀ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਜਾਂ ਜਿਹੜੇ ਬਿਆਨ ਦਾ ਜ਼ਿਕਰ ਅਸੀਂ ਭੋਲੇ ਦੇ ਬਿਆਨ ਦਾ ਕਰ ਲਈਏ, ਚਰਚਾ ਇਹ ਵੀ ਨਿਕਲੀ ਕਿ ਭੋਲੇ ਨੇ ਇੱਕ ਜਾਣਬੁੱਝ ਕੇ ਕਿਸੇ ਵੱਡੇ ਲੀਡਰ ਦੇ ਕਹਿਣ ਦੇ ਉੱਪਰ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈਤਾ ਸੀ, ਅਕਾਲੀ ਦਲ ਦੇ ਕਿਸੇ ਲੀਡਰ ਦੇ ਕਹਿਣ ਤੇ।
ਇਹ ਤੇ ਭੋਲਾ, ਇਹ ਤੇ ਭੋਲਾ ਹੀ ਭੋਲਾ ਅੰਦਰ ਰਿਹਾ ਜੀ, ਇਹ ਭੋਲਾ ਹੀ ਦੱਸ ਸਕਦਾ ਜੀ। ਆ ਹੁਣ ਮੇਰਾ ਖਿਆਲ ਉਹਨੂੰ ਪੇਰੋਲ ਤੇ ਬਾਹਰ ਆਇਆ।
ਬਿਲਕੁਲ ਬਿਲਕੁਲ
ਇਹ ਤੇ ਭੋਲਾ ਦੱਸ ਸਕਦਾ ਕਿਹਦੇ ਕਹਿਣ ਤੇ ਕੀਤਾ, ਕੀ ਕੀਤਾ, ਕੀ ਹੋਇਆ ਜੀ, ਭੋਲਾ ਹੀ ਦੱਸਦਾ। ਅਸੀਂ ਤੇ ਜੋ ਸਾਡੇ ਨਾਲ ਬੀਤੀ ਆ, ਜੋ ਹੱਡ ਬੀਤੀ ਸਾਡੇ ਨਾਲ ਹੋਈ ਆ, ਸਾਡੇ ਪਰਿਵਾਰ ਨਾਲ ਹੋਈ ਆ, ਸਾਡੇ ਵਰਕਰਾਂ ਨਾਲ ਹੋਈ ਆ, ਮੈਂ ਤਾਂ ਉਹ ਦੱਸ ਸਕਦਾ ਜੀ।
ਜੀ।
ਪਰ ਜਿਹੜੀ ਕਾਰਵਾਈ ਹੁਣ ਤੱਕ ਹੁੰਦੀ ਰਹੀ, ਸਿੱਟਾਂ ਬਣ ਗਈਆਂ, ਜਿਮਣੀ ਦਾ ਜ਼ਿਕਰ ਤੁਸੀਂ ਕਰ ਰਹੇ ਹੋ, ਬਨੂੜ ਥਾਣੇ ਦੇ ਤੁਸੀਂ ਉਹ ਕੱਲ੍ਹ ਦੇ ਬਿਆਨ ਦੇ ਵੀ ਜ਼ਿਕਰ ਕੀਤਾ ਕਿ ਜੇਕਰ ਉਸ ਜਿਮਣੀ ਦੀ ਜਾਂਚ ਹੋ ਜਾਂਦੀ ਤਾਂ ਸ਼ਾਇਦ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ, ਮਾਮਲਾ ਇੱਥੇ ਤੱਕ ਆਉਣਾ ਹੀ ਨਹੀਂ ਸੀ, ਪਹਿਲਾਂ ਹੀ ਕਾਰਵਾਈ ਹੋ ਜਾਣੀ ਸੀ। ਉਹ ਜਿਮਣੀ 'ਚ ਕੀ ਕੀ ਹੈ?
ਜਿਮਣੀ ਬਨੂੜ ਥਾਣੇ 'ਚ 44 ਬੀ ਨੰਬਰ ਜਿਮਣੀ ਆ, ਪਟਿਆਲਾ SSP jurisdiction 'ਚ ਉਹ ਥਾਣਾ ਪੈਂਦਾ ਆ।
ਠੀਕ ਹੈ।
ਉਹ ਜਿਮਣੀ ਇਹਨਾਂ ਨੇ ਡਿਸਟਰੋਏ ਕਰਤੀ ਥਾਣੇ ਦੇ ਵਿੱਚੋਂ।
ਕਦੋਂ,
ਸਾਰਾ ਔਨ ਰਿਕਾਰਡ ਆ ਜੀ। ਉਹਦੀ ਕਾਪੀ ਜਿਹੜੀ ਆ
ਕਿਹੜੀ ਸਰਕਾਰ 'ਚ, ਕਾਂਗਰਸ ਦੀ ਜਾਂ ਅਕਾਲੀਆਂ ਦੀ ਸਰਕਾਰ 'ਚ?
ਉਹ ਕਾਂਗਰਸ ਦੀ ਜੀ।
ਕੈਪਟਨ ਅਮਰਿੰਦਰ ਸਿੰਘ ਜਾਂ ਚਰਨਜੀਤ ਚੰਨੀ?
ਇਹ ਦੋਵਾਂ ਦੇ ਲਾਓ ਜੀ, ਦੋਵਾਂ ਰਿਕਾਰਡ, ਦੋਵਾਂ 'ਚ ਰਿਕਾਰਡ ਇਹ ਗਾਇਬ ਹੁੰਦੇ ਰਹੇ ਜੀ।
ਠੀਕ ਹੈ,
ਇਹਨਾਂ ਦੀ ਸਿੱਟਾਂ ਦੇ ਦੌਰਾਨ ਦੋਵਾਂ ਦੇ ਗਾਇਬ ਹੁੰਦੇ ਰਹੇ ਰਿਕਾਰਡ, ਸਿੱਟ ਦੇ ਵਿੱਚੋਂ ਰਿਕਾਰਡ ਗਾਇਬ।
ਠੀਕ ਹੈ, ਠੀਕ ਹੈ। ਕੋਈ ਪੰਨਾ ਗਾਇਬ ਹੋਇਆ ਕਿ ਸਾਰੀ ਦੀ ਸਾਰੀ ਰਿਪੋਰਟ ਹੀ?
ਸਾਰੀ ਦੀ ਸਾਰੀ ਜਿਮਣੀ ਜੀ, ਬੜੀ ਵੱਡੀ ਲੰਬੀ ਜਿਮਣੀ, ਸਾਰੀ ਲੰਬੀ ਸਾਰੀ ਉਹ ਡਿਸਟਰੋਏ ਹੋਈ। ਉਹ ਕੁਦਰਤੀ, ਉਹ ਪਰਮਾਤਮਾ ਵਾਲਾ ਬੇਅੰਤ ਆ, ਉਹਦੀ ਇੱਕ ਕੁਦਰਤੀ ਕਾਪੀ ਸੈਸ਼ਨ ਕੋਰਟ 'ਚ, ਸੈਸ਼ਨ ਨਹੀਂ, ਪਟਿਆਲਾ ਜੀ, ਸੈਸ਼ਨ ਕੋਰਟ ਜੱਜ ਕੋਲ ਰਹਿ ਗਈ ਸੀ।
ਅੰਮ੍ਰਿਤਸਰ ਕਿ ਪਟਿਆਲਾ? ਠੀਕ ਹੈ, ਠੀਕ ਹੈ,
ਉਹ ਮਿਹਨਤ ਕਰਕੇ ਪਰਮਾਤਮਾ ਨੇ ਸਾਨੂੰ ਲੱਭਾਤੀ। ਉਹ ਅਸੀਂ ਆਪਣੇ ਜਿਹੜੇ ਬੈਂਸ ਸਾਹਿਬ ਸੀ, ਇਹਨਾਂ ਥਰੂ ਫਿਰ ਉਹ ਸਾਰੀਆਂ ਅਸੀਂ ਵਾਪਸ ਸਬਮਿਟ ਕਰਾਈਆਂ ਜੀ।
ਜੀ ਜੀ ਜੀ। ਹੁਣ ਉਹ ਵਿਜੀਲੈਂਸ ਦੇ ਵਿੱਚ ਉਹਦਾ ਜ਼ਿਕਰ ਹੋ ਰਿਹਾ।
ਤੇ ਅਜੇ ਉਹ ਵਿਜੀ ਸਿੱਟ, ਇਹ ਸਿੱਟ ਕੋ ਵੀ ਆ, ਸਾਰੇ ਕੋਈ ਆ ਜੀ, ਅਜੇ ਤੱਕ ਵੀ ਉੱਤੇ FIR ਨਹੀਂ ਹੋਈ ਜੀ।
ਠੀਕ ਹੈ। ਉਸ ਜਿਮਣੀ ਤੇ FIR ਤੱਕ ਨਹੀਂ ਹੋਇਆ।
ਅਜੇ ਵੀ ਉੱਦਾਂ ਦਾ ਉੱਦਾਂ ਹੀ ਪਿਆ ਜੀ ਸਭ ਕੁਛ। ਉਹ ਅਜੇ ਵੀ ਕਿਹੜੀ ਇਨਸਾਫ ਮਿਲਿਆ ਜੀ ਉਹ ਵੀ।
ਮਤਲਬ ਕਿਤੇ ਨਾ ਕਿਤੇ ਇਸ ਸਰਕਾਰ ਜੋ ਦਾਅਵੇ ਕੀਤੇ ਜਾ ਰਹੇ ਆ ਜਾਂ ਵਿਜੀਲੈਂਸ ਦੀ ਜੋ ਕਾਰਗੁਜ਼ਾਰੀ ਹੁਣ ਹੋ ਰਹੀ ਹੈ, ਉਹ ਤੇ ਹਜੇ ਸਵਾਲੀਆ ਨਿਸ਼ਾਨ ਹੈ।
ਜਦ ਤੱਕ ਨੈਟ ਸ਼ੈਲ ਰਿਜ਼ਲਟ ਨਹੀਂ ਆਉਂਦਾ ਜੀ, ਤਦ ਤੱਕ ਅਸੀਂ ਕੀ ਕਹਿ ਸਕਦੇ ਹਾਂ ਜੀ?
ਪਰ ਜਦੋਂ ਅਸੀਂ ਪੂਰਾ ਵੇਰਵਾ ਦੇਖਦੇ ਹਾਂ, ਜਿਹਦੇ ਵਿੱਚ ਨਾਮ ਮੈਂ ਬੜੇ ਸੱਤਾ ਪਿੰਦੀ ਦਾ ਆਪਾਂ ਜ਼ਿਕਰ ਕੀਤਾ, ਅੱਜ ਜਗਜੀਤ ਚਾਹਲ ਨੂੰ, ਬਿੱਟੂ ਔਲਖ ਨੂੰ ਅੱਜ ਬੁਲਾਇਆ ਗਿਆ, ਹਾਲਾਂਕਿ ਹੋਰ ਬੜੇ ਨਾਮ ਇਹਦੇ ਵਿੱਚ ਸ਼ਾਮਲ ਹੋਣਗੇ। ਹੋਰ ਕਿਹੜੇ ਕਿਹੜੇ ਅਜਿਹੇ ਨਾਮ ਨੇ ਜੋ ਚਰਚਾ ਦਾ ਵਿਸ਼ਾ ਤਾਂ ਨਹੀਂ ਬਣੇ, ਪਰ ਬੜੇ ਅਹਿਮ ਰੋਲ, ਬੜੇ ਅਹਿਮ ਗਵਾਹ ਇਸ ਮਾਮਲੇ ਦੇ ਵਿੱਚ ਮੰਨੇ ਜਾਂਦੇ ਆ?
ਇਹ ਤੇ ਸਾਰਾ ਔਨ ਰਿਕਾਰਡ ਹੈ ਜੀ। ਸਾਰਿਆਂ ਨੇ ਆਪਣੀ ਐਪਲੀਕੇਸ਼ਨ, ਆਪਣੇ ਸਿਗਨੇਚਰ ਦੇ ਕੇ ਉੱਥੇ ਸਭ ਕੁਝ ਰਿਕਾਰਡ ਬਣਿਆ ਪਿਆ ਜੀ। ਕਿਹੜੇ ਕਿਹੜੇ ਹੈਗੇ Punjab ਦੇ ਭਲੇ ਲਈ ਸਾਰੇ ਆਉਂਦੇ ਪਏ ਅੱਗੇ ਜੀ।
ਜਗਜੀਤ ਚਾਹਲ ਦਾ ਕੁਝ ਜ਼ਿਕਰ ਕਰਦੇ ਹੋ, ਕੀ ਰੋਲ ਸੀ, ਕਿਵੇਂ ਸੱਤਾ ਪਿੰਦੀ ਨਾਲ ਅਟੈਚਮੈਂਟ ਜਗਜੀਤ ਚਾਹਲ ਦੀ ਹੁੰਦੀ ਹੈ, ਕਿਉਂਕਿ ਇੱਕ ਫੈਕਟਰੀ ਜਗਜੀਤ ਚਾਹਲ ਦੀ ਚੱਲਦੀ ਹੈ।
ਅਸੀਂ ਸਾਰੇ ਲੋਕਲ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਹਾਂ।
ਜੀ ਜੀ ਜੀ,
ਸਾਨੂੰ ਮਿਲਾਉਣ ਵਾਲਾ ਹੀ ਬਿਕਰਮ ਮਜੀਠੀਆ ਸਾਰਿਆਂ ਨੂੰ,
ਠੀਕ ਹੈ,
ਸਾਰਿਆਂ ਨੂੰ ਹੀ। ਸਾਨੂੰ ਉਹ ਆਪਣੇ ਮਿੱਤਰਾਂ ਨਾਲ, ਹੁਣ ਮੇਰੇ ਮਿੱਤਰ ਤੇ ਮੈਂ ਮਿਲਾਉਂਗਾ, ਉਹਦੇ ਮਿੱਤਰ ਤੇ ਉਹਨੇ ਮਿਲਾਏ, ਤੁਹਾਡੇ ਮਿੱਤਰ ਤੁਸੀਂ ਮਿਲਾਓਗੇ।
ਠੀਕ ਹੈ, ਠੀਕ ਹੈ, ਮੈਂ
ਸਰ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਮਿੱਤਰ ਸਾਰਿਆਂ ਨੂੰ ਮਿਲਾਏ ਜੀ। ਹੈ ਹੀ ਉਹਦੇ ਮਿੱਤਰ ਹੀ, ਸਾਡੇ ਨਾਲ ਕੰਸਰਨ ਕੋਈ ਨਹੀਂ ਜੀ।
ਠੀਕ ਹੈ। ਤੁਹਾਨੂੰ ਵਰਤਿਆ ਗਿਆ ਬਾਅਦ ਚੋਂ ਉਹਨਾਂ ਲੋਕਾਂ ਵੱਲੋਂ, ਜਗਜੀਤ ਚਾਹਲ ਨੂੰ ਵਰਤਿਆ ਗਿਆ ਹੋਵੇ?
ਨਹੀਂ, ਸਾਨੂੰ ਕੀ ਇਹ ਤਾਂ ਜਗਜੀਤ ਚਾਹਲ ਦੱਸ ਸਕਦਾ ਜੀ, ਤੁਸੀਂ ਪੁੱਛ ਸਕਦੇ ਜੇ। ਮੈਂ ਤਾਂ ਉਹ ਉਹਨਾਂ ਦੇ
ਪਰ ਤੁਸੀਂ ਨਹੀਂ, ਤੁਸੀਂ ਕਾਫੀ ਨੇੜਤਾ ਰੱਖਦੇ ਹੋ ਬੋਨੀ ਜੀ ਉਹਨਾਂ ਦੀ ਸਾਰਿਆਂ ਦੀ।
ਉਹ ਤਾਂ ਧੱਕੇ ਹੋਏ ਜੀ, ਨਜਾਇਜ਼ ਹੋਇਆ ਜੀ। ਤੇ ਇਹ ਸਾਰੀ ਪੋਲੀਟੀਕਲੀ ਇਹਨਾਂ ਨੇ ਨਜਾਇਜ਼ ਜਿਹੜੀ ਅੰਮ੍ਰਿਤਸਰੋਂ ਚੁੱਕ ਕੇ ਤੁਸੀਂ ਜਗਜੀਤ ਚਾਹਲ ਨੂੰ ਉਹਦੇ ਪਿੰਡ ਤੋਂ ਚੁੱਕ ਕੇ ਲਿਆ ਕੇ ਇੱਥੇ ਪਲਾਂਟੇਸ਼ਨ ਕਰਦੇ ਪਏ ਜੇ। ਉਹ ਆਪਣੇ ਬਿੱਟੂ ਔਲਖ ਨੂੰ ਲੈ ਕੇ ਵੀ ਤੁਸੀਂ ਪਲਾਂਟੇਸ਼ਨ ਕਰਦੇ, ਸਭ ਕੁਝ ਨਜਾਇਜ਼ ਧੱਕੇਸ਼ਾਹੀ ਤੇ ਕੀਤੀ। CBI ਦੀਆਂ ਕੋਰਟਾਂ ਨੇ ਇਹਨਾਂ ਨੂੰ ਬਰੀ ਕੀਤਾ ਪਿਆ ਜੀ। ਤੇ ਦੱਸੋ ਇਹ ਧੱਕਾ ਨਹੀਂ ਤੇ ਹੋਰ ਕੀ ਆ ਜੀ ਇਹ?
ਹੁਣ ਧੱਕੇਸ਼ਾਹੀ ਹੋ ਰਹੀ ਆ।
ਅੱਛਾ, ਅਜੇ ਤੇ ਇਸ ਨੂੰ ਪਤਾ ਲੱਗ ਜਾਊਗਾ ਕੀ ਇਹ ਸਿੱਟ ਤੋਂ ਬਾਅਦ ਜਾਂ ਵਿਜੀਲੈਂਸ ਦਾ ਕੀ ਇਹ ਕੀ ਨੈਟ ਸ਼ੈਲ ਕਰ ਏਜੰਸੀਆਂ ਕੱਢਦੀਆਂ, ਸਰਕਾਰ ਕੱਢਦੀ ਹੈ, ਕੀ ਪ੍ਰੋਡਿਊਸ ਕਰਦੀ, ਕੀ ਕੋਰਟ ਫੈਸਲਾ ਕਰਦੀ, ਗੱਲ ਤੇ ਕਿ ਤੱਥਾਂ ਤੇ ਹੋਣੀ ਹੈ ਜੀ ਸਾਰੀ।
ਨਹੀਂ, ਗੱਲ ਤਾਂ ਤੱਥਾਂ ਤੇ ਹੋਣੀ ਆ, ਪਰ ਡੀਏ ਦਾ ਮਾਮਲਾ 540 ਕਰੋੜ ਦਾ ਜ਼ਿਕਰ ਜਿਹੜਾ ਹੋ ਰਿਹਾ ਹੈ, ਤੁਹਾਨੂੰ ਲੱਗ ਰਿਹਾ ਵੀ ਐਡੀ ਰਕਮ ਵਾਕਈ ਟ੍ਰਾਂਜੈਕਸ਼ਨਾਂ ਕਿਤੇ ਨਾ ਕਿਤੇ ਹੋਈਆਂ ਹੋਣਗੀਆਂ ਜਾਂ ਇਦੋਂ ਵੀ ਅੱਗੇ ਰਕਮ ਹੈ?
ਇਹ ਤੇ ਉੱਥੇ ਸਾਰੇ ਤੱਥ ਆ ਜਿਹੜੇ ਸਾਹਮਣੇ ਜੀ, ਉਹਨਾਂ ਦੇ ਬੈਂਕ ਅਕਾਊਂਟ ਸਾਰੇ, ਉਹਦੇ ਰਿਪੋਰਟਾਂ ਸਾਰੀਆਂ ਕਾਗਜ਼ਾਂ ਤੇ ਆਉਣੀਆਂ। ਇਹ ਤੇ ਉਹਨਾਂ ਨੂੰ ਪਤਾ ਹੋਊ ਜਿਨ੍ਹਾਂ ਦੇ ਅਕਾਊਂਟ ਹੈ, ਕੀ ਹੈਗਾ, ਕੀ ਨਹੀਂ, ਕੀ ਕੁਛ ਹੈ। ਇਹਦੇ ਏਜੰਸੀਆਂ ਜਾਣਨ, ਵਿਜੀਲੈਂਸ ਜਾਣੇ ਤੇ ਜਾਂ ਜਿਹਦੇ ਖਾਤੇ ਹੋ ਜਾਣਨ, ਕਿਉਂਕਿ ਔਨ ਰਿਕਾਰਡ ਸਭ ਕੁਛ ਆ ਜਾਣਾ ਜੀ, ਕੋਈ ਕਿਸੇ ਦਾ ਵੀ ਹੈ, ਕੋਈ ਵੀ ਹੈ ਜੀ।
ਅੱਛਾ, ਇਹਦੇ ਵਿੱਚ ਬੋਨੀ ਜੀ ਇੱਕ ਚੀਜ਼ ਹੈ ਬੜੀ ਸਪਸ਼ਟ ਜੀ, ਸਵਾਲ ਦਾ ਜਵਾਬ ਅਸੀਂ ਚਾਹਾਂਗੇ। ਤੁਸੀਂ ਹੁਣ ਬੀਜੇਪੀ ਚੋਂ, ਠੀਕ ਹੈ, ਸੈਂਟਰ ਦੇ ਵਿੱਚ ਬੀਜੇਪੀ ਹੈ, ਬੀਜੇਪੀ ਵੀ ਨਸ਼ਾ ਵਿਰੋਧੀ ਕਾਰਵਾਈਆਂ ਦੇ ਵਿੱਚ ਜਾਣੀ ਜਾਂਦੀ ਹੈ ਕਿ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਟੋਲਰੈਂਟ ਨਹੀਂ ਕਰ ਰਹੇ, ਬਰਦਾਸ਼ਤ ਨਹੀਂ ਕਰਦੇ। 6000 ਕਰੋੜ ਦਾ ਨੈਕਸਸ ਡਰੱਗ ਰੈਕਟ ਦਾ ਪਰਦਾਫਾਸ਼ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। Punjab ਦੇ ਵਿੱਚ ਕਿਵੇਂ ਨਸ਼ਾ ਆ ਰਿਹਾ, ਬੀਜੇਪੀ ਲਗਾਤਾਰ ਬਿਆਨ ਦੇ ਰਹੀ, ਅਮਿਤ ਸ਼ਾਹ ਵੀ ਕਿਤੇ ਨਾ ਕਿਤੇ ਸਾਨੂੰ ਇੱਥੇ ਸੰਜੀਦਾ ਨਜ਼ਰ ਆਉਂਦੇ ਨੇ। ਕੇਂਦਰ ਦੇ ਇਨਵੋਲਵਮੈਂਟ ਨੂੰ ਕਿਵੇਂ ਦੇਖਦੇ ਹੋ? ਕੋਈ ਲੱਗਦਾ ਤੁਹਾਨੂੰ ਕੇਂਦਰ ਕਿਤੇ ਨਾ ਕਿਤੇ ਇੱਥੇ ਵੱਡੇ ਪੱਧਰ ਤੇ ਕੰਮ ਕਰਦੀ ਹੈ? ਬੇਸ਼ੱਕ ਸੀਬੀਆਈ ਨੇ ਵੀ ਜਾਂਚ ਕੀਤੀ ਹੋਵੇ।
ਇਹ ਜਿਹੜਾ ਲਾਅ ਐਂਡ ਆਰਡਰ the subject ਹੈ ਨਾ ਜੀ, ਇਹ ਸਾਰਾ ਸਟੇਟ ਗਵਰਨਮੈਂਟ ਦਾ ਜੀ। ਇਹ ਲਾਅ ਐਂਡ ਆਰਡਰ ਦਾ, ਨਸ਼ਿਆਂ ਦਾ ਪ੍ਰਤੀ ਜੋ ਕੁਛ ਵੀ ਆ, ਇਹ ਸਾਰਾ ਸਟੇਟ ਸਬਜੈਕਟ ਹੈ ਜੀ। ਤੋ ਜਦੋਂ ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਤੋਂ ਮਦਦ ਮੰਗੇ, ਹੋਮ ਮਿਨਿਸਟਰ ਸੈਂਟਰ ਤੋਂ, ਉਹ ਮਦਦ ਕਰ ਸਕਦੇ ਆ। ਜਦ ਤੱਕ ਇਹ ਮਦਦ ਨਹੀਂ ਮੰਗਣਗੇ, ਉਹ ਮਦਦ ਨਹੀਂ। ਇਹ ਇੱਕ ਲਾਅ ਹੈ ਜੀ ਆਪਣਾ, ਇਹ ਮਦਦ ਮੰਗਣਗੇ ਤੇ ਸੈਂਟਰ ਮਦਦ ਕਰਦੀ ਆ।
ਨਹੀਂ, ਇਸੇ ਮਦਦ ਦੇ ਕਰਕੇ ਸੱਤਾ ਪਿੰਦੀ ਅਜੇ ਤੱਕ ਹੱਥ ਹੀ ਨਹੀਂ ਆਏ।
ਮੈਂ ਤੇ ਕਹਿੰਦਾ, ਮੈਂ ਤੇ ਅੱਗੇ ਕਹਿੰਦਾ ਜਿਹੜੀ 44 ਬੀ ਜਿਹੜੀ ਮੈਂ ਜਿਮਣੀ ਕਹਿੰਦਾ ਉਹਨੂੰ, ਉਹਨੂੰ ਰੀਪਰੋਡਿਊਸ ਹੋਈ ਆ, ਉਹਨੂੰ ਪੜ੍ਹ ਲਓ, ਉਹਦੇ ਤੇ ਹੀ ਸਾਰਾ ਆਪਣੀ ਕੇਸ ਸਟੱਡੀ ਕਰ ਲਓ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜੀ।
ਲਾਡੀ ਹਜੇ ਤੱਕ ਹੱਥ ਹੀ ਨਹੀਂ ਆਇਆ। ਜੇ ਉਹ ਤੇ ਕਾਰਵਾਈ ਹੋ ਜਾਂਦੀ ਹੈ, ਸੱਤਾ ਪਿੰਦੀ ਇੱਥੇ ਆਉਣਗੇ, ਲਿਆਂਦੇ ਜਾਣਗੇ।
ਸੱਤਾ ਪਿੰਦੀ ਦਾ ਆਪਾਂ ਹਊਆ ਬਣਾਇਆ ਪਿਆ, ਉਹਨੂੰ FIR 'ਚ ਇਹਦੇ ਨਾਲ ਦਰਜ ਨਹੀਂ ਕੀਤਾ ਕਿਸੇ ਨੇ ਜੀ, ਭਾਵੇਂ ਅਕਾਲੀਆਂ ਦੀ ਸਰਕਾਰ ਹੀ, ਭਾਵੇਂ ਕਾਂਗਰਸ ਦੀ ਸਰਕਾਰ ਹੀ, ਭਾਵੇਂ ਇਹਨਾਂ ਦੀ ਸਰਕਾਰ ਹੈ ਜਿਹੜੀ ਹੁਣ ਚੱਲਦੀ ਪਈ ਹੈ।
ਠੀਕ ਹੈ।
ਤੇ ਜਿਹੜੇ ਮੇਨ ਸਰਗਨਾ ਨੇ, ਇਹਨਾਂ ਨੂੰ ਆਪਾਂ ਚੀਕਾਂ ਮਾਰਦੇ ਆ, ਬਿਗ ਫਿਸ਼, ਮਗਰਮੱਛ ਕਹਿੰਦੇ ਆ, ਉਹਦੇ ਤੁਸੀਂ ਰਜਿਸਟਰ ਨਹੀਂ ਕੀਤੇ ਤਿੰਨਾਂ ਸਰਕਾਰਾਂ ਨੇ, ਤੇ ਸਿਆਸੀ ਰੋਟੀਆਂ ਆਪਾਂ ਸਾਰੇ ਸੇਕਦੇ ਪਏ ਉਹਨਾਂ ਉੱਤੇ।
ਨਹੀਂ, ਨਾ ਕਰਨ ਦਾ ਕਾਰਨ ਅਕਾਲੀਆਂ ਸਰਕਾਰ ਨੇ ਨਹੀਂ ਕੀਤਾ, ਕੈਪਟਨ ਦੀ ਸਰਕਾਰ ਨੇ ਨਹੀਂ ਕੀਤਾ।
ਇਹ ਤੇ ਸਰਕਾਰਾਂ ਜਾਂ ਮੈਂ ਕਹਿੰਦਾ ਸਾਡੀ ਸਰਕਾਰ ਹੀ, ਸਰ ਬਾਦਲ ਦੀ ਸਰਕਾਰ ਹੀ, ਇਹ ਮਿਨਿਸਟਰ ਹੀ ਆਪਣਾ ਸਾਹਿਬ ਬਿਕਰਮ ਸੋ, ਇਹਦੇ ਮਿੱਤਰ ਹੀ, ਇਹਨਾਂ ਨਹੀਂ ਹੋਣ ਦਿੱਤਾ ਜੀ, ਪਾਵਰ ਹੀ ਇਹਨਾਂ। ਉਹ ਤੋਂ ਬਾਅਦ ਕੈਪਟਨ
ਤੁਹਾਡੇ ਬਿਆਨ ਹੋਏ ਨੇ, ਬਿੱਟੂ ਔਲਖ ਦੇ ਬਿਆਨ ਹੋਏ ਨੇ, ਹੋਰ ਹੋਰ ਬੜੇ ਲੀਡਰਾਂ ਦੇ ਬਿਆਨ ਹੋਏ ਨੇ, ਉਹਨਾਂ ਦੇ ਬਿਆਨਾਂ ਤੇ ਵੀ ਸੱਤਾ ਪਿੰਦੀ ਦਾ ਜ਼ਿਕਰ ਕੋਈ ਨਹੀਂ ਹੋਇਆ।
ਉਹ ਜਿਮਨੀ ਜੀ ਸਭ ਕੁਝ ਹੋਇਆ ਜੀ, ਡਿਸਟਰੋਏ ਕਿਉਂ ਹੋਈ ਹੈ ਜੀ?
ਜਿਮਨੀ 'ਚ ਹੋਇਆ।
ਉੱਥੋਂ ਤੇ ਸਾਰਾ ਕੇਸ ਚੱਲਣਾ ਸੀ ਜੀ।
ਉਹ 'ਚ ਸਭ ਕੁਝ ਹੋਇਆ ਜੀ,
ਤੇ ਉਹੀ ਜਿਮਨੀ ਜਿਹੜੀ ਕਿ ਹੈ ਉਹ ਖੁਰਦ-ਬੁਰਦ ਕੀਤੀ ਗਈ ਹੈ, ਹਾਲਾਂਕਿ ਉਹ ਕਿਤੇ ਨਾ ਕਿਤੇ ਹੁਣ ਡਾਕੂਮੈਂਟ ਦੇ ਤੌਰ ਤੇ ਮੌਜੂਦ ਜ਼ਰੂਰ ਆ।
ਮੌਜੂਦ ਹੈ ਜੀ, ਸਿੱਟ ਕੋ ਹੈਗੀ ਹੈ ਜੀ
ਤੇ ਉਹੀ ਜਿਮਨੀ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਪਰਦਾ ਚੱਕਦੀ ਨਜ਼ਰ ਆਊਗੀ।
ਬਿਲਕੁਲ। ਜਦ ਤੱਕ ਤੁਸੀਂ ਸੱਤਾ ਪਿੰਦੀ ਸੱਤਾ ਪਿੰਦੀ ਲਾਡਾ ਲਾਡੀ ਕਰੀ ਜਾਂਦੇ ਆ, ਉਹ FIR 'ਚ ਨਾ ਹੀ ਨਹੀਂ ਕਿਸੇ ਦਾ ਇਹਨਾਂ ਦਾ। ਤੇ ਭਾਵੇਂ ਇੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ, ਭਾਵੇਂ ਹੁਣ ਆਪ ਦੀ ਆ, ਇਹ ਸਾਰੇ ਇੱਕ ਦੂਜੇ ਨੂੰ ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਬੇਅਦਬੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਬੇਅਦਬੀ ਤੇ ਨਸ਼ਿਆਂ ਦੇ ਸਵਾਏ ਇਹਨਾਂ ਦੇ ਸਿਰ ਤੇ ਸਰਕਾਰਾਂ ਬਣਾਉਂਦੇ ਪਏ ਨੇ, ਸਿਆਸੀ ਰੋਟੀਆਂ ਸੇਕਦੇ ਪਏ ਨੇ ਸਾਰੀਆਂ ਸਰਕਾਰਾਂ ਬਣਾਉਣ ਲਈ।
ਅੱਛਾ ਬੋਨੀ, ਤੁਹਾਡੀ ਚਿੱਠੀ ਸਿਆਸੀ ਰੰਗਤ ਬੜਾ ਆਈ। ਉਸ ਚਿੱਠੀ ਦੇ ਵਿੱਚ ਕਿਹਾ ਗਿਆ ਕਿ ਸਿਆਸੀ ਬਦਲਾਖੋਰੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਪੋਲੀਟੀਕਲ ਤੌਰ ਤੇ ਅਜਨਾਲਾ ਪਰਿਵਾਰ ਨੂੰ ਕਿਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਾਝੇ ਦੇ ਜਰਨੈਲ ਦੇ ਰੂਪ ਬਦਲੇ ਗਏ ਨੇ, ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਬੜਾ ਆਉਂਦਾ ਉੱਥੇ, ਤੇ ਉਹ ਕਿਤੇ ਨਾ ਕਿਤੇ ਉਹ ਚਿੱਠੀ ਸਿਆਸਤ ਹੀ ਕਿਤੇ ਨਾ ਕਿਤੇ ਸ਼ੋਅ ਕਰਦੀ ਸੀ।
ਨਹੀਂ ਅਸੀਂ ਤੇ ਇਹਨੂੰ ਤੁਸੀਂ ਉਹ ਚਿੱਠੀ ਪੜ੍ਹ ਲਓ, ਸਿਆਸਤ ਘੱਟ ਸ਼ੋਅ ਕਰਦੀ ਆ ਤੇ ਆਹ ਡਰੱਗ ਰੈਕਟ ਬਾਰੇ ਜ਼ਿਆਦਾ ਦੱਸਦੀ ਪਈ ਹੈ। ਜਿਹੜੀ ਮੈਂ 3-2.5 ਪੇਜਾਂ ਦੀ ਲਿਖ ਕੇ ਦਿੱਤੀ DO letter, ਉਹ ਸਿਆਸਤ ਘੱਟ ਦੱਸਦੀ ਆ ਤੇ ਲਿੰਕ ਅਪ ਜ਼ਿਆਦਾ ਦੱਸਦੀ ਕਿ ਆਹ ਕੁਛ ਹੋਇਆ ਜੀ।
ਪਰ ਉਹ ਚਿੱਠੀ ਸਿਆਸਤ ਦੇ ਤੌਰ ਤੇ ਦੂਸ਼ਣਬਾਜ਼ੀ ਦਾ ਕੰਮ ਤਾਂ ਬਹੁਤ ਵਧੀਆ ਕਰ ਗਈ, ਲੇਕਿਨ ਕਾਰਵਾਈ ਦਾ, ਕਾਨੂੰਨੀ ਕਾਰਵਾਈ ਕੰਮ ਨਹੀਂ ਕਰਦੀ।
ਕੋਈ ਇਹ ਕਰਨਾ ਦੇ ਏਜੰਸੀਆਂ ਤੇ ਸਰਕਾਰਾਂ ਨੇ ਜੀ। ਸੋ ਉਹ ਪ੍ਰੈਜ਼ੈਂਟ ਟਾਈਮ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਉਹਨਾਂ ਨੇ, ਮੈਂ ਗਿਆ, ਮੈਨੂੰ ਕਹਿੰਦੇ ਕਾਕਾ ਲਿਖ ਕੇ ਲਿਆ, ਮੈਂ ਲਿਖ ਕੇ ਦੇ ਆਇਆ ਜੀ। ਤੇ ਕਰਨਾ ਤੇ ਉਹਨਾਂ ਨੇ ਕਿਸੇ ਅਥਾਰਟੀ ਨੂੰ ਜਾਂ ਕਿਸੇ ਏਜੰਸੀ ਨੂੰ ਦੇਣਾ, ਉਹਨਾਂ ਵੇਖਣਾ ਸਰਕਾਰ ਦੀ ਕੋਈ ਪੁਲਿਸ ਦੀ ਅਥਾਰਟੀ ਕੋਈ ਜਾਂ ਵਿਜੀਲੈਂਸ ਜਾਂ ਕਿਸੇ ਨੂੰ ਦੇਣਾ ਸੀ। ਉਦੋਂ ਇਹਨਾਂ ਉਹ ਤੋਂ ਉਹ ਚਿੱਠੀਆਂ ਉਦੋਂ ਤੱਕ ਲੱਗੀਆਂ, ਉਦੋਂ ਦੀਆਂ ਲੱਗੀਆਂ ਪਈਆਂ ਤੇ ਅਜੇ ਤੱਕ ਨਸ਼ਰ ਨਹੀਂ ਹੁੰਦੀਆਂ ਪਈਆਂ ਜੀ।
ਅੱਛਾ, ਤੁਸੀਂ ਕਦੇ ਵਿਦੇਸ਼ ਗਏ? ਸੱਤਾ ਪਿੰਦੀ ਨੂੰ ਮਿਲਣ ਤੋਂ ਬਾਅਦ ਬਿੱਟੂ ਵਾਲ ਤਾਂ ਵਿਦੇਸ਼ ਗਏ, ਉੱਥੇ ਜਾ ਕੇ ਦੇਖ ਕੇ ਆਏ, ਤੁਸੀਂ ਕਦੇ ਵਿਦੇਸ਼ ਗਏ ਸੀ?
ਮੈਂ ਨਹੀਂ ਗਿਆ ਜੀ ਕੈਨੇਡਾ, ਮੈਂ ਨਹੀਂ ਗਿਆ ਜੀ।
ਗਏ ਨਹੀਂ।
ਵੀਜ਼ੇ ਲੱਗੇ ਲੱਗੇ ਰਹਿ ਕੇ ਗਿਆ, ਟਾਈਮ ਨਹੀਂ ਲੱਗਾ ਜੀ। ਉਦੋਂ ਗੌਰਮੈਂਟ ਦਾ ਸਰਕਾਰਾਂ ਦੇ ਵਿੱਚ ਟਾਈਮ ਨਹੀਂ ਲੱਗੇ, ਭਾਵੇਂ ਵੀਜ਼ਾ ਲੱਗਾ ਸੀ, ਉਹ ਗਏ ਹੀ ਨਹੀਂ ਜੀ।
ਠੀਕ ਹੈ। ਪਰ ਜੇਕਰ ਹੁਣ ਸਾਰਾ ਕੁਝ ਹੁੰਦਾ ਨਜ਼ਰ ਆਇਆ, ਮੈਂ ਜੇ ਹੁਣ ਤੱਕ ਦੀ 10-11 ਸਾਲ ਦੀ ਝਾਤ ਮਾਰੀਏ, ਹੁਣ ਜੋ ਨਵੇਂ ਕੇਸ ਤੋਂ ਇਸੇ ਚੀਜ਼ ਦੀਆਂ ਪਰਤਾਂ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗ ਰਿਹਾ ਵੀ ਇੱਕ ਪਾਸੇ ਤਾਂ ਵਿਰੋਧੀ ਘੇਰ ਰਹੇ ਨੇ, ਇੱਕ ਤਾਂ ਪ੍ਰਕਿਰਿਆ ਨੂੰ ਮਾੜਾ ਕਹਿ ਰਹੇ ਨੇ, ਬੀਜੇਪੀ ਦੇ ਵੀ ਲੀਡਰ ਕਹਿ ਰਹੇ ਨੇ, ਕਾਂਗਰਸ ਵਾਲੇ ਲੀਡਰ ਬਹੁਤ ਸਾਰੇ ਕਹਿ ਰਹੇ ਨੇ ਕਿ ਜੀ ਇੱਦਾਂ ਘਰੇ ਵੜ ਗਏ, ਘਰੇ ਵੜ ਕੇ ਇੱਦਾਂ ਜਿਹੜਾ ਕਿ ਨਹੀਂ ਕਾਰਵਾਈ ਹੋਣੀ ਚਾਹੀਦੀ ਸੀ, ਕਾਰਵਾਈ ਗਲਤ ਹੈ। ਤਾਂ ਫਿਰ ਹੁਣ ਮਾਮਲਾ ਕੋਈ ਹੋਰ ਹੈ, ਦੱਸਿਆ ਯੁੱਧ ਨਸ਼ਿਆਂ ਵਿਰੁੱਧ ਜਾ ਰਿਹਾ ਆ। ਇਹ ਸਾਰੀਆਂ ਚੀਜ਼ਾਂ, ਇਹ ਸਿਆਸਤ ਲੱਗ ਰਹੀ ਹੈ ਜਾਂ ਵਾਕਈ ਤੱਥਾਂ ਦੇ ਆਧਾਰ ਤੇ ਕਾਰਵਾਈ ਲੱਗ ਰਹੀ ਹੈ?
ਮੈਂ ਤੇ ਸਰ ਸੁਖਾਬ ਜੀ ਬੇਨਤੀ ਕਰਦਾ, ਅੱਗੇ ਇੱਕ ਤੁਹਾਨੂੰ ਕਰਦਾ ਪਿਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੈ, ਉਹਦੇ ਵੀ 2 CM ਰਹੇ ਨੇ, ਭਾਵੇਂ ਇਹ ਆਪਣੇ ਆਪ ਦੀ ਸਰਕਾਰ ਆ, ਇਹ ਦੂਸ਼ਣਬਾਜ਼ੀਆਂ ਕਰਦੇ ਪਏ ਆ।
ਠੀਕ ਹੈ।
ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ। ਇਹਨਾਂ ਦੀਆਂ ਡਬਲ ਡਬਲ ਬਾਈਟਾਂ ਚੱਲਦੀਆਂ ਪਈਆਂ ਯੂਟਿਊਬਾਂ ਤੇ, ਵੇਖੋ ਤੁਸੀਂ ਆਪ ਸੋਸ਼ਲ ਮੀਡੀਆ ਤੇ ਵੇਖੋ ਕੀ ਬਣ ਰਿਹਾ।
ਹਰਪਾਲ ਚੀਮਾ ਨੇ ਅੱਜ ਪ੍ਰੈਸ ਵਾਰਤਾ ਕੀਤੀ, ਉਹ ਕਹਿੰਦੇ ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੀ ਗਲੇ 'ਚ ਰੱਸਾ ਪਾ ਕੇ ਮਜੀਠੀਆ ਨੂੰ ਲੈ ਕੇ ਆਵਾਂਗੇ, ਤਰਨਤਾਰਨ 2016 ਦੀ ਗੱਲ ਆ, ਹੁਣ ਕਹਿੰਦੇ ਨੇ ਵੀ ਕਾਰਵਾਈ ਦੀ ਪ੍ਰਕਿਰਿਆ ਗਲਤ ਹੈ।
ਮੈਂ ਕਹਿੰਦਾ ਇਹ ਸਾਰਿਆਂ ਨੇ ਸਿਰਫ ਇੱਕ ਰਾਜ ਭਾਗ ਲਈ Punjab ਦੇ ਲੋਕਾਂ ਨੂੰ ਮੂਰਖ ਬਣਾਇਆ।
ਲੋਕਾਂ ਨੂੰ ਮਿਸਗਾਈਡ ਕੀਤਾ, ਮਿਸਲੀਡ ਕੀਤਾ ਹੈ ਨਸ਼ਿਆਂ ਦੇ ਬੇਅਦਬੀ ਦੇ ਮੁੱਦਿਆਂ ਤੇ। ਇਹ ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ, ਭਾਵੇਂ ਮੈਂ ਵੀ ਅਕਾਲੀ ਆ, ਜੇ ਭਾਵੇਂ ਅਕਾਲੀ ਆ, ਭਾਵੇਂ ਕਾਂਗਰਸ ਆ ਤੇ ਭਾਵੇਂ ਆਪ ਆ, ਇਹ ਵੀ ਹੁਣ ਦੂਸ਼ਣਬਾਜ਼ੀ ਕਰਦੇ ਪਏ।
ਠੀਕ ਹੈ, ਸਿਆਸਤ ਹੋ ਰਹੀ ਹੈ,
ਜਦ ਤੱਕ ਤੁਸੀਂ ਸਿਆਸਤ ਹੋ ਰਹੀ ਏ। Punjab ਦਾ ਇਹਨਾਂ ਨਾਲ ਕੋਈ ਫਿਕਰ ਫਾਕਾ ਨਹੀਂ।
ਇਹਦਾ ਲਾਹਾ ਕਿਹਨੂੰ ਮਿਲੂ?
Punjab ਰੁੜ ਜੇ, Punjab ਮਰ ਜੇ, Punjab ਦਾ ਕੁਛ ਹੋ ਜੇ, ਗੁਰੂ ਰਾਖਾ। ਇਹਨਾਂ ਨੇ ਸਵਾਏ ਦੂਸ਼ਣਬਾਜ਼ੀ ਤੋਂ ਇੱਕ ਦੂਜੇ ਤੋਂ।
ਇਹਦਾ ਫਾਇਦਾ ਕਿਹਨੂੰ ਮਿਲੂ ਇਹਦਾ, ਇਹ ਸਿਆਸਤ ਦਾ?
ਕਿਹਦਾ ਜੀ? ਇਹ Punjab ਦੇ ਲੋਕ ਦੱਸਣਗੇ ਆਉਣ ਵਾਲੀਆਂ 27 ਦੀਆਂ ਜਿਹੜੀਆਂ ਚੋਣਾਂ, ਇਹ Punjab ਦੇ ਲੋਕ ਦੱਸਣ ਕਿਹਨੂੰ ਫਾਇਦਾ ਮਿਲਣਾ, ਇਹ ਕੀ ਬਣ ਕੀ ਰਿਹਾ ਹੈ।
ਬੋਨੀ ਜੀ, ਮੇਰਾ ਆਖਰੀ ਸਵਾਲ ਹੈ, ਬਿਕਰਮ ਸਿੰਘ ਮਜੀਠੀਆ ਦੇ ਉੱਪਰ ਤਾਂ ਬਹੁਤ ਵੱਡੇ ਇਲਜ਼ਾਮ ਨੇ, ਇਲਜ਼ਾਮ ਸੱਚ ਹੁੰਦੇ ਨੇ ਨਹੀਂ ਹੁੰਦੇ ਨੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ, 11-12 ਸਾਲ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਪਰ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਸੱਤਾ ਪਿੰਦੀ ਦੇ ਜਾਂ ਹੋਰ ਜਿਹੜੀਆਂ ਵੱਡੀਆਂ ਮੱਛੀਆਂ ਦਾ ਮੈਂ ਜ਼ਿਕਰ ਕਰ ਲਾਂ, ਕਿਹੜੇ ਕਿਹੜੇ ਲੀਡਰ ਇਸ ਵਕਤ ਤੁਹਾਨੂੰ ਲੱਗਦਾ ਹੈ ਮੌਜੂਦਾ ਸਰਕਾਰਾਂ 'ਚ, ਸਾਬਕਾ ਸਰਕਾਰਾਂ 'ਚ ਸ਼ਾਮਿਲ ਰਹੇ ਨੇ ਜਿਨ੍ਹਾਂ ਦਾ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਖੁਲਾਸੇ ਜਿਨ੍ਹਾਂ ਦੇ ਹੋਣਗੇ?
ਮੈਂ ਕਹਿੰਦਾ ਅੱਤ ਖੁਦਾ ਦਾ ਵੈਰ ਹੁੰਦਾ ਜੀ। ਮੈਂ ਕਿਸੇ ਦੇ ਦੂਸ਼ਣਬਾਜ਼ੀ ਨਹੀਂ ਕਰਨਾ ਚਾਹੁੰਦਾ। ਇਹ ਦੇਰ ਆ ਅੰਧੇਰ ਨਹੀਂ ਉਹ ਮਾਲਕ ਦੇ ਘਰ 'ਚ, ਇਹ ਉਹਦੀ ਰਚਨਾ ਇਸ ਧਰਤੀ 'ਤੇ, ਜਿੰਨਾ ਖਾਧੀਆਂ ਉਹਦੇ ਢਿੱਡ ਪੀੜ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜੇ ਕੋਈ ਮਾੜਾ ਕਰੂਗਾ ਜਨਤਾ ਨਹੀਂ ਬਖਸ਼ਦੀ, ਪਰਮਾਤਮਾ ਨਹੀਂ ਬਖਸ਼ਦਾ। ਅਤੇ ਖਾਸ ਕਰਕੇ ਨਸ਼ਾ ਜਿਨ੍ਹਾਂ ਨੇ ਸੱਥਰਾਂ ਵਿਛਾਤੀ ਹੈ, ਹਰ ਘਰ ਘਰ, ਹਰ ਕੋਈ ਪਿੰਡ ਹੀ ਨਹੀਂ ਜਿੱਥੇ ਸੱਥਰ ਨਾ ਵਿਛੀ ਹੋਵੇ। ਸਾਡੀਆਂ ਧੀਆਂ ਭੈਣਾਂ, ਨੌਜਵਾਨ ਵੀਰ ਇਹਨਾਂ ਨਸ਼ਿਆਂ ਲੱਗੇ ਪਏ ਨੇ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਸਵਾਏ ਸਿਆਸੀ ਰੋਟੀਆਂ ਸੇਕਣ ਤੋਂ ਸਵਾਏ, ਭਾਵੇਂ ਮੌਜੂਦਾ ਸਰਕਾਰ ਹੈ ਭਾਵੇਂ ਸਾਬਕਾ ਸਰਕਾਰਾਂ ਰਹੀਆਂ, ਇਹ ਸਾਰੇ ਰਲ ਮਿਲ ਕੇ ਡਰਾਮੇ ਹੀ ਕਰਦੇ ਪਏ ਆ। Punjab ਨੂੰ ਨਸ਼ਾ ਮੁਕਤ ਜਿਹੜਾ ਕਰਾਉਣਾ ਆ, Punjab ਨੂੰ ਆਰਥਿਕ ਸਥਿਤੀ ਤੋਂ ਕੱਢਣਾ ਆ, Punjab ਦੀ ਜੋ ਮੰਦੀ,
ਨਹੀਂ, ਇਹ ਸਿਆਸੀ ਲੀਡਰ ਵਿੱਚ ਸ਼ਾਮਲ ਹੈਗੇ ਨੇ ਹੋਰ। ਸੁਖਬੀਰ ਸਿੰਘ ਬਾਦਲ ਨੂੰ ਸੱਤਾ ਪਿੰਦੀ ਦਾ ਜ਼ਿਕਰ ਪਤਾ ਸੀ, ਸੱਤਾ ਪਿੰਦੀ ਦੇ ਕਾਰਨਾਮੇ ਦਾ ਪਤਾ ਸੀ, ਜਿਹੜਾ ਚਿੱਠੀ ਤੋਂ ਬਾਅਦ ਵੀ ਕੰਮ ਨਹੀਂ ਹੋਇਆ।
ਇਹ ਤੇ ਉਹ ਦੱਸ ਸਕਦੇ ਨੇ ਜੀ। ਅਸੀਂ ਤੇ ਆਪਣਾ ਆਪਣਾ ਫਰਜ਼ ਨਿਭਾਇਆ। ਅਸੀਂ ਤੇ ਮੈਂ
ਹੋਰ ਲੀਡਰ ਸ਼ਾਮਲ ਹੋ ਸਕਦੇ ਨੇ ਕਿ ਨਹੀਂ?
ਕੁਛ ਵੀ ਹੋ ਸਕਦਾ ਜੀ। ਇਹ ਡਰੱਗ ਰੈਕੇਟ ਕੇਸ ਆ, 6000 ਕਰੋੜ ਰੈਕੇਟ, ਬਹੁਤ ਵੱਡੀ।
ਬਿਲਕੁਲ, ਬਹੁਤ ਵੱਡੀ ਰਕਮ ਆ।
ਇਹ ਨਾ ਉਹਦੇ 'ਚ ਕੋਈ ਇਹਨਾਂ ਨੇ ਕੋਈ ਅਜੇ ਪੈਸੇ ਫੜੇ ਆ, ਨਾ ਕੋਈ ਡਰੱਗ ਫੜੀ ਆ, ਤੇ ਰੌਲਾ Punjab ਦੇ ਕਾਲਾ ਟਿੱਕਾ ਮਲ ਕੇ ਰੱਖਤਾ ਇਹਨਾਂ ਸਾਰੇ ਜਿੰਨੇ ਵੀ ਹੈਗੇ ਆ।
ਠੀਕ ਹੈ,
Punjab ਦੇ ਕਾਲਾ ਟਿੱਕਾ ਮਲਤਾ ਤੇ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ ਜੋ Punjab ਦੇ ਬਾਰੇ ਇਹਨਾਂ ਸਾਰੇ ਲੀਡਰਾਂ ਨੇ। ਉੱਦਾਂ ਇਹ ਸਾਰੇ ਵੱਡੇ ਵੱਡੇ ਲੀਡਰ ਨੇ ਜੀ, ਸਾਰੇ ਜਿੰਨੇ ਵੀ ਕਹਿੰਦੇ ਕਹਾਉਂਦੇ ਆ ਜੀ।
ਬਹੁਤ ਬਹੁਤ ਧੰਨਵਾਦ ਬੋਨੀ ਜੀ।
ਧੰਨਵਾਦ ਜੀ, ਬਹੁਤ ਧੰਨਵਾਦ।
ਤਾਂ Bonnie Ajnala ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਹਾਲਾਂਕਿ ਕਈ ਭੇਤ ਜਿਹੜੇ ਖੁੱਲ੍ਹੇ ਨੇ, ਹਾਲਾਂਕਿ ਇਹ ਭੇਤਾਂ ਤੋਂ ਬਾਅਦ ਹੁਣ ਜਾਂਚ ਪੜਤਾਲ ਦਾ ਜ਼ਿਕਰ ਕਰ ਲਈਏ ਤਾਂ ਜਾਂਚ ਪੜਤਾਲ ਕਿੱਥੇ ਜਾ ਕੇ ਖਤਮ ਹੁੰਦੀ ਹੈ, ਕਿਹੜੇ ਹੋਰ ਨਵੇਂ ਚਿਹਰੇ ਸ਼ਾਮਲ ਹੋਣਗੇ ਜਾਂ ਪੁਰਾਣੇ ਚਿਹਰਿਆਂ ਨੂੰ ਦੁਬਾਰਾ ਕਿਵੇਂ ਇਹਦੇ ਵਿੱਚ ਟਰੀਟ ਕੀਤਾ ਜਾਂਦਾ ਹੈ, ਇਹ ਸਾਰਾ ਕੁਝ ਆਉਣ ਵਾਲਾ ਸਮਾਂ ਹੀ ਸਪਸ਼ਟ ਕਰੇਗਾ।